ਬਣਾਉਣੀ ਮੈਂ ਕੋਈ ਪੈਸੇ
ਰੋਟੀ ਖਾਣ ਦੇ।
ਉਹ ਨਹੀਂ ਦੇਣੇ ਯਾਰ ਮੈਂ ਪੈਸੇ ਪੂਸੇ। ਉਹ ਤੂੰ ਬੰਦ ਕਰ ਇਹ ਕੈਮਰਾ ਬੰਦ ਕਰ।
ਪੈਸੇ ਪੈਸੇ ਦਿਓ ਫਿਰ, ਪੈਸੇ ਦੇਣੇ ਪੈਣਗੇ ਜੀ।
ਆਹ ਤੇ ਪੈਸੇ ਮੈਂ ਨਹੀਂ ਦੇਣੇ ਪੈਸੇ ਯਾਰ।
ਪੈਸੇ ਦੇ ਕੇ ਜਾਓ ਜੀ, ਇਹ ਗੱਲ।
ਨਹੀਂ ਪੈਸੇ
ਨਾ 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 ਨਾ, ਅਸੀਂ ਕਾਹਦੇ ਖਾਤਰ?
ਪੁਲਿਸ ਦੇ ਕਾਹਦੇ ਪੈਸੇ ਯਾਰ, ਕਮਾਲ ਆ ਹੋਰ ਕਾਹਦੇ ਪੈਣੇ ਥਾਣੇਦਾਰ।
ਅਸੀਂ ਕਿਰਾਇਆ ਕਾਹਦੇ ਖਾਤਰ? ਨਹੀਂ ਨਹੀਂ ਨਹੀਂ, ਪੈਸੇ ਦੇ ਕੇ ਜਾਓ ਜੀ।
ਮੈਂ ਪਰਚਾ ਦੇ ਦੂੰ ਸਾਰਿਆਂ ਤੇ।
ਦੇ ਦੇ, ਕੋਈ ਗੱਲ ਨਹੀਂ।
ਤੁਸੀਂ ਪਰਚਾ ਦੇ ਦਿਓ ਫਿਰ, ਕੋਈ ਗੱਲ ਨਹੀਂ, ਪਰਚਾ ਦੇ ਦਿਓ, ਪਰਚਾ ਕੋਈ ਨਹੀਂ।
ਤੁਰਦੇ ਲੱਗੋ ਯਾਰ ਤੂੰ।
ਪਰਚਾ ਦੇ ਦਿਓ, ਕੋਈ ਗੱਲ ਨਹੀਂ। ਵੀਡੀਓ ਬਣਾ ਯਾਰ।
ਵੀਡੀਓ ਬੰਦ ਕਰ।
ਬਣਾ ਵੀਡੀਓ ਬਣਾ ਯਾਰ, ਬਣਾ ਬਣਾ ਵੀਡੀਓ ਨਹੀਂ ਨਹੀਂ, ਆਇਆ ਕਿਵੇਂ ਬਸ ਕਰ।
ਕਰ ਬਸ, ਕੋਈ
ਕਿੰਨੇ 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 ਪੈਸੇ ਆ ਬਾਈ, ਕਿੰਨੇ ਪੈਸੇ ਤੁਹਾਡੇ?
ਤਿੰਨ ਸੌ ਰੁਪਿਆ ਜੀ, ਤਿੰਨ ਸੌ ਰੁਪਿਆ।
ਦਿਓ ਬਾਈ, ਤੈਨੂੰ ਦਿੰਦੇ ਕਿਹੜੇ ਬਾਈ ਯਾਰ? ਕੀ ਚੱਕਰ ਬਾਈ, ਕੀ ਚੱਕਰ ਕੀ ਪਿਆ ਵੀਰੇ?
ਬਈ ਰੋਟੀ
ਬਾਈ ਬਿੱਲ ਪਾੜਤਾ ਯਾਰ।
ਅੱਛਾ।
ਕਹਿੰਦਾ ਹਾਂ, ਮੈਂ ਤਾਂ ਪੈਸੇ ਨਹੀਂ ਦਿੰਦਾ। ਕਹਿੰਦਾ ਪੁਲਿਸ ਵਾਲੇ ਕਿਤੇ ਪੈਸੇ ਦਿੰਦੇ
ਇਹਨਾਂ ਗੁੰਡਾ ਕਰਦੀ ਆ ਬਾਈ, ਗੁੰਡਾ ਕਰਦੀ, ਹੋਰ ਕੀ ਆ ਇਹ?
ਇਹ ਗੁੰਡਾ ਕਰਦੀ।
ਹੋਰ ਕੀ ਆ ਇਹ?
ਗੁੰਡਾ ਕਰਦੀ ਤੁਸੀਂ ਕਰਦੇ ਹੋ ਤੇ ਘੇਰ ਕੇ ਕਮਾਲ ਹੋ ਗਈ ਤੁਹਾਡੀ।
ਤਿੰਨ ਸੌ ਰੁਪਏ ਦਿਓ ਫਿਰ ਬਾਈ, ਦਿੰਦੇ ਕਿਉਂ ਨਹੀਂ ਯਾਰ? ਨਹੀਂ ਨਹੀਂ, ਦਿਓ ਨਾ।
ਮੈਂ ਨੈਤੀ ਰੋਟੀ ਖਾ ਕੇ ਜਾਂਦਾ।
ਤੇ ਨਿੱਤ ਤੁਸੀਂ ਨਿੱਤ ਰੋਜ਼ ਰੋਜ਼ ਫ੍ਰੀ ਖਾ ਕੇ ਜਾਂਦੇ ਆ।
ਆ ਵੀ ਤਨਖਾਹ ਲਓ ਤੇ
ਰੋਜ਼ ਹੀ ਫ੍ਰੀ ਖਾ ਕੇ ਜਾਂਦੇ ਆ।
ਫ੍ਰੀ ਖਾ ਕੇ ਜਾਂਦਾ।
ਗਵਰਨਮੈਂਟ ਕਹਿੰਦੀ ਫ੍ਰੀ ਖਾਓ।
ਵਧੀਆ ਹੁੰਦੀ ਹੈ, ਮੈਂ ਰੋਟੀ ਪੈਸੇ ਉੱਤੋਂ
ਵਧੀਆ ਨਹੀਂ, ਵਧੀਆ ਪੈਸੇ ਨਹੀਂ, ਜੇ ਵਧੀਆ ਪੈਸੇ ਦਿਓ।
ਗਵਰਨਮੈਂਟ ਕਹਿੰਦੀ
ਕਮਾਲ ਆ ਤੁਹਾਡੀ।
ਕੀ ਬਾਈ, ਕੀ ਕਰ- ਕੀ ਕਾਰਨ ਹੋਇਆ? ਤੁਸੀਂ ਪੁੱਛੋ ਬਾਈ ਨੂੰ ਮਾੜਾ ਜਿਹਾ।
ਬਈ ਯਾਰ ਬੈਠਾ ਬਿੱਲ ਲੈ ਕੇ
ਖੜ ਜਾ ਬਾਈ, ਐਂ ਨੀ ਬੰਦ ਹੁੰਦੀ ਯਾਰ।
ਬਾਈ ਅਸੀਂ ਤਾਂ ਗਾਹਾਂ ਤੋਂ ਆਏ ਸੀ ਯਾਰ।
ਰੋਟੀ ਖਾਧੀ ਆ।
ਹਾਂਜੀ ਹਾਂਜੀ।
ਠੀਕ ਆ, ਢਾਬੇ ਤੇ ਅਸੀਂ ਵੀ ਰੋਟੀ ਖਾਣ ਲੱਗੇ, ਇਹਨੇ ਵੀ ਬਰਾਬਰ ਖਾਧੀ ਆ।
ਅੱਛਾ ਜੀ।
ਅਸੀਂ ਤਾਂ ਪੈਸੇ ਦੇਤੇ, ਇਹਨੇ ਬਿੱਲ ਹੀ ਪਾੜਤਾ ਬਤੰਦਰ ਨੇ।
ਅੱਛਾ, ਬਿੱਲ ਪਾੜਤਾ।
ਆਓ ਬਾਈ।
ਆਹ ਦੇਖੋ ਬਾਈ, ਆਹ ਜਿਹੜਾ ਆਹ ਪੁਲਿਸ ਮੁਲਾਜ਼ਮ ਹੈ, ਇਹਨੇ ਬਿੱਲ ਪਾੜਿਆ ਜੀ। ਹੁਣ ਕਹਿੰਦਾ ਵੀਡੀਓ ਨਾ ਬਣਾਓ, ਵੀਡੀਓ ਬੰਦ ਰੋਕ ਰਿਹਾ ਬੰਦਾ ਸ਼ਰੇਆਮ।
ਬੰਦ ਕਰ ਯਾਰ ਤੂੰ।
ਆਹ ਬਾਈ ਉਸਨੇ ਮਾਲਕ, ਬਾਈ ਤੁਸੀਂ ਮਾਲਕ ਹੋ ਥੱਲੇ?
ਹਾਂ ਬਾਈ।
ਕੀ ਕ- ਕਿੰਨਾ ਬਿੱਲ ਸੀ ਵੀਰੇ ਤੇ ਕੀ ਕੀ ਖਾਧਾ ਇਹਨਾਂ ਨੇ?
ਇਹਨਾਂ ਨੇ ਬਾਈ ਜੀ ਰੋਟੀ ਖਾਧੀ ਹੈ।
ਅੱਛਾ ਜੀ।
ਤੇ ਚਾਹ ਪੀਤੀ ਹੈ।
ਅੱਛਾ ਜੀ।
ਤੇ ਉਹ ਤਿੰਨ ਸੌ ਬਣਦਾ ਸੀਗਾ ਜੀ।
ਪਹਿਲਾਂ ਵੀ ਆਉਂਦੇ ਆ ਬੰਦੇ ਤੁਹਾਡੇ ਕੋਲ ਇਹ?
ਹਾਂ, ਪਹਿਲਾਂ ਵੀ ਆਉਂਦੇ ਜਾਂਦੇ ਆ ਜੀ।
ਇਹ ਬਾਈ ਜਿਹੜੀ ਵੀਡੀਓ ਦਾ ਬਿਲਕੁਲ ਸੱਚੀ ਹੈ ਤੇ ਬਾਈ ਮੈਂ ਕਹਿੰਦਾ ਵੀ ਇਹੋ ਜਿਹੇ ਬੰਦਿਆਂ ਤੇ ਨਾ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਹੋਰ ਪੁਲਿਸ ਮੁਲਾਜ਼ਮਾਂ ਨੂੰ ਵੀ ਖਰਾਬ ਕਰਦੇ ਆ।
ਉਹ ਬੰਦ ਕਰ ਤੂੰ।
ਨਹੀਂ ਆਏਗਾ, ਬੰਦ ਕਰ ਬਾਈ। ਪਹਿਲਾਂ ਇੱਥੇ ਪੁਲਿਸ ਵਾਲੇ ਹੋਰ ਵੀ ਹੁੰਦੇ ਆ?
ਕਿਤੇ ਆਉਂਦੇ ਆ ਜੀ।
ਉਹਨਾਂ ਨੇ ਨੀ ਕਿਤੇ ਖਰਾਬ ਕੀਤਾ?
ਨਹੀਂ, ਉਹਨਾਂ ਨੇ ਤਾਂ ਨੀ, ਕਿਤੇ ਦੇ ਜਾਂਦੇ ਜੀ, ਕਿਤੇ ਨਹੀਂ ਵੀ ਦਿੰਦੇ।
ਮਤਲਬ ਇਹ ਬੰਦਾ ਐ ਕਰਦਾ ਹੈ।
ਹਾਂਜੀ ਹਾਂਜੀ।
ਆਹ ਦੇਖੋ ਬਾਈ, ਇਹ ਬੰਦੇ ਨੇ ਸ਼ਰੇਆਮ ਗੁੰਡਾਗਰਦੀ ਕੀਤੀ ਹੈ। ਆ ਬਾਈ, ਤੁਸੀਂ ਇੱਥੇ ਲੱਗੇ ਹੋਏ ਹੋ?
ਹਾਂਜੀ।
ਇਹ ਕੀ ਕੀ ਗੱਲ ਬਣੀ ਹੈ ਵੀਰੇ, ਕੀ ਕਰਨਾ ਹੈ?
ਕੋਈ ਨਹੀਂ, ਦੋ ਸੌ ਰੁਪਏ ਲੈਣਾ ਸੀਗਾ ਜੀ, ਰੋਟੀ ਪਾਣੀ ਖਾਧਾ ਇਹਨਾਂ ਨੇ, ਵਧੀਆ ਖਵਾਇਆ ਹੈਗਾ।
ਹਾਂ।
ਕੋਈ ਇਹੋ ਜਿਹੀ ਗੱਲ ਨਹੀਂ।
ਤੇ ਧੱਕਾ ਮੁੱਕੀ ਵੀ ਕਿਹਨੇ ਕੀਤੀ ਇਹਨਾਂ ਨੇ?
ਹਾਂਜੀ।
ਤੇ ਉਹ ਆਪਣਾ ਆ ਬਾਈ, ਆ ਦੇਖੋ ਸਾਹਮਣੇ ਬੰਦੇ ਸਾਰੇ ਮੰਨ ਰਹੇ ਆ ਵੀ ਜਸ਼ਨ ਢਾਬੇ ਤੇ ਇਹਨੇ ਸ਼ਰੇਆਮ ਦੋ ਸੌ ਰੁਪਏ ਵਿੱਚ ਧੱਕਾ ਮੁੱਕੀ ਕੀਤੀ ਹੈ।
ਹੋਰ ਵੀ ਆਉਂਦਾ ਜੀ, ਪੁਲਿਸ ਵਾਲੇ ਬਹੁਤ ਆਉਂਦੇ ਆ ਹੋਰ।
ਉਹ- ਉਹ ਸਹੀ ਹੈ।
ਮੁਲਾਜ਼ਮ ਸਾਰੇ ਸਾਰੇ ਦੇ ਕੇ ਜਾਂਦੇ ਭਾਈ।
ਠੀਕ ਹੈ।
ਦਸ ਵੀਹ ਰੁਪਏ ਵੱਧ ਹੀ ਦੇ ਕੇ ਦਸ ਵੀਹ ਰੁਪਏ ਵੱਧ ਹੀ ਦੇ ਕੇ ਜਾਂਦੇ, ਘੱਟ ਨਹੀਂ ਦੇ ਕੇ ਜਾਂਦੇ।
ਮਤਲਬ ਇਹ ਗੁੰਡਾਗਰਦੀ ਕਰਦਾ ਹੈ। ਅੱਛਾ।
ਆ ਬਿੱਲ ਆਈ ਤੁਹਾਡਾ।
ਬਿੱਲ ਕਾਹਦਾ ਹੈ? ਤੁਹਾਨੂੰ ਪਤਾ ਨਹੀਂ ਬਿੱਲ ਕਾਹਦਾ ਹੁੰਦਾ ਹੈ? ਨਾ ਭੈਣ ਤੋਂ ਚਾਹ ਬਣਾਈ ਆ ਤੁਸੀਂ ਚੱਜ ਦੀ।
ਅਸੀਂ ਤਾਂ ਹੀ ਰੋਟੀ ਪਾਣੀ ਸੇ ਬਣਾਉਣੇ ਆ ਜੀ, ਬਸ ਆਹੀ ਟਾਈਮ ਪਾਸ ਕਰਦੇ ਹਾਂ।
ਯਾਰ ਰੋਟੀ ਪਾਣੀ, ਕੋਈ ਰੋਟੀ ਪਾਣੀ ਦਾ ਬਿੱਲ ਪੁਲਿਸ ਤੋਂ ਬਿੱਲ ਥੋੜਾ ਲਈਦਾ ਹੁੰਦਾ। ਕਮਾਲ ਹੈ ਤੁਹਾਡੀ।
ਪੈਸੇ ਤਾਂ ਲੈਣੀ ਹੈ ਜੀ।
ਪੈਸੇ ਲੈਣੇ ਆ, ਪੈਸੇ ਲਈ ਜਾਓ, ਲੋਕ ਆਉਣਗੇ ਹੋਰਾਂ ਪੈਸੇ ਲੈ ਲਿਆ ਕਰੋ ਤੁਸੀਂ।
ਅਸੀਂ ਤਾਂ ਪੈਸੇ ਲੈਣੇ ਆ ਜੀ, ਉਹ ਮਾਲਕਾ ਸਾਡੇ ਆਉਣਗੇ ਜੀ, ਆਓ ਜੀ।
ਮਾਲਕ ਕੌਣ ਆ?
ਹਾਂ।
ਯਾਰ ਕਮਾਲ ਆ ਤੁਹਾਡੀ, ਅਸੀਂ ਇੱਥੇ ਨਾਕਾ ਲਾਉਣੇ ਆ, ਕੋਲੇ ਖੜਦੇ ਆ, ਕੋਈ ਢਾਬੇ ਦੀ ਵੀ ਦਿਨ ਰਾਤ ਨਿਗਾਹ ਰਹਿੰਦੀ ਆ ਬਾਈ। ਪੈਸੇ ਸਾਥੋਂ ਕਾਹਦੇ ਪੈਸੇ ਯਾਰ?
ਉਹ ਬਾਈ ਜੀ, ਫਿਰ ਸਾਡਾ ਵੀ ਖਰਚਾ ਜੀ, ਅਸੀਂ ਨਵਾਂ ਕਰਿਆ ਕੰਮ ਜੀ, ਕਿਰਾਏ ਤੇ ਸਾਡਾ ਕੰਮ ਹੈ।
ਕਿਰਾਏ ਤੇ ਲਿਆ ਕੰਮ ਪੁਲਿਸ ਤੋਂ ਕੱਢਣਾ ਫਿਰ ਉਹ ਤੇ ਹੁਣ ਕਿੱਡੀ ਖਾਏ ਗੱਲ ਆ। ਮੈਂ ਮੰਨ ਲਓ ਸੌ ਦੋ ਸੌ ਰੁਪਏ ਦੀ ਰੋਟੀ ਖਾ ਗਿਆ ਯਾਰ, ਤੇ ਮਹੀਨੇ ਦੀ ਮੈਂ ਦੋ ਹਜ਼ਾਰ ਦੀ ਰੋਟੀ ਖਾ ਜੂ, ਤਿੰਨ ਹਜ਼ਾਰ ਦੀ, ਕਿੱਡੀ ਖਾਸ ਗੱਲ ਹੈ?
ਉਹ ਤੁਹਾਡੀ ਤਨਖਾਹ ਜੀ।
ਤੇ ਅਸੀਂ ਦਿਨ ਤੋਂ ਰਾਤ ਰਾਤ ਨੂੰ ਅਸੀਂ ਨਾਕੇ ਲਾਉਣੇ ਇੱਥੇ, ਰਾਤ ਨੂੰ ਤੁਹਾਡੀ ਨਿਗਾਹ ਵੀ ਰੱਖਦੇ ਹਾਂ ਅਸੀਂ। ਹੈਂ, ਕਮਾਲ ਹੈ ਤੁਹਾਡੀ ਯਾਰ, ਕਮਾਲ ਹੋ ਗਈ।
ਤੁਸੀਂ ਬਾਈ ਨੂੰ ਫੋਨ ਕਰੋ ਜੀ।
ਇਹ ਬਾਈ ਨੂੰ ਫੋਨ ਕਰਨਾ। ਕਮਾਲ ਹੋ ਗਈ ਯਾਰ ਇਹਨਾਂ ਦੀ, ਵੀ ਪੁਲਿਸ ਤੋਂ ਕੋਈ ਬਿੱਲ ਲੈਂਦਾ ਹੁੰਦਾ? ਜਮਾਂ ਹੀ ਸਰਿਆ ਪਿਆ ਇਹਨਾਂ ਦਾ। ਅਸੀਂ ਤਾਂ ਪੈਸੇ ਲੈ ਕੇ ਜਾਂਦੇ ਹੁੰਦੇ, ਨਾ ਕੇ ਦੇ ਕੇ ਜਾਂਦੇ ਹੁੰਦੇ।
ਕੋਈ ਨਹੀਂ, ਬਾਈ ਨੂੰ ਫੋਨ ਕਰ ਦਿਓ ਤੁਸੀਂ, ਪੱਤਰਕਾਰ ਸਾਹਿਬ ਨੂੰ।
ਬਾਈ ਕੌਣ ਹੈ? ਬਾਈ ਕੌਣ ਆ? ਬਾਈ ਨੂੰ ਵੇਖ ਲੈਂਦੇ ਆ, ਬਾਈ ਕੌਣ ਆ? ਬਾਈ ਇੱਥੇ ਕੀ ਕਰੂਗਾ? ਬਾਈ ਨੂੰ ਫੜ ਕੇ ਅੰਦਰ।
ਆ ਬਾਈ, ਕੀ ਕੀ ਗੱਲ ਹੋ ਗਈ ਵੀਰੇ?
ਬਾਈ ਰੋਟੀ ਖਵਾਈ ਸੀਗੀ ਜੀ।
ਅੱਛਾ।
ਸਭ ਨੂੰ ਕਿਹਾ ਪੈਸੇ ਦੇ ਦਿਓ ਤੇ ਉਹ ਬਿੱਲ ਪਾੜ ਕੇ ਸਿੱਟਤਾ ਇਹਨਾਂ ਨੇ।
ਹਾਂ ਜਨਾਬ, ਕੀ ਗੱਲ ਹੈ ਜੀ, ਕੀ ਚੱਕਰ ਹੈ?
ਯਾਰ ਰੋਟੀ ਖਾਧੀ ਆ, ਮੈਂ ਰੋਟੀ ਖਾਧੀ ਆ, ਬਸ ਗੱਲ ਮੁੱਕੀ।
ਬਾਈ ਪਹਿਲਾਂ ਤਾਂ ਵੀਡੀਓ ਬਣਾਓ ਇਹਨਾਂ ਦੀ, ਬਣਾਓ ਬਣਾਓ।
ਵੀਡੀਓ ਕਾਹਦੀ ਬਣਾਉਣੀ ਆ?
ਬਣਾ ਬਣਾਉਂਦੇ ਆ ਜੀ, ਬਣਾ- ਦੱਸੋ।
ਬਣਾ ਲਓ ਫਿਰ ਵੀਡੀਓ।
ਬਣਾਵਾਂਗੇ।
ਬਣਾ ਲਓ ਵੀਡੀਓ, ਕੋਈ ਚੱਕਰ ਨਹੀਂ।
ਆ ਬਾਈ, ਕੀ- ਕੀ ਚੱਕਰ ਹੋਇਆ ਦੱਸੋ ਵੀਰੇ।
ਵੀਡੀਓ ਨੂੰ
ਬਾਈ ਜੀ, ਰੋਟੀ ਦੇ ਬਿੱਲ ਸੀਗਾ, ਇਹ ਕਹਿੰਦੇ ਵੀ ਅਸੀਂ ਨਹੀਂ ਦੇਣਾ ਜੀ।
ਕਿੰਨਾ ਕਿੰਨਾ ਬਿੱਲ ਬਣਿਆ ਬਾਈ?
ਬਿੱਲ ਜੀ ਦੋ ਸੌ ਸੀਗਾ ਜੀ।
ਸਾਰਾ ਬਾਈ ਦੋ ਸੌ ਰੁਪਏ ਦੀ ਗੱਲ ਹੈ ਯਾਰ।
ਯਾਰ ਦੋ ਸੌ ਰੁਪਏ ਮੈਂ ਤਾਂ ਨੈਤੀ ਖਾ ਕੇ ਜਾਂਦਾ।
ਕੀ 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 ਮੰਗਾ ਆ? ਸਬਜ਼ੀ ਹੈ, ਕੜੀ ਮੰਗਾਈ ਹੈ ਤੁਸੀਂ, ਚਟਨੀ ਹੈ ਯਾਰ, ਇਹਨਾਂ ਸ਼ਾਹੀ ਖਾਣਾ ਮੰਗਾ ਕੇ ਤੁਸੀਂ ਦੋ ਸੌ ਰੁਪਏ ਮੰਗਾਏ ਤੇ ਬਾਈ ਯਾਰ।
ਹਾਂਜੀ,
ਬਾਈ ਸ਼ਾਹੀ ਢਾਬਾ ਸੀ ਇਹ।
ਬਾਈ ਵੀਡੀਓ ਬਣਾ ਯਾਰ।
ਕਮਾਲ ਹੋ ਗਈ।
ਆ ਫੋਨ ਫੜ ਮੇਰਾ।
ਅਸੀਂ ਨੈਤੀ ਰੋਟੀ ਖਾ ਕੇ ਜਾਂਦੇ ਆ, ਇਦਾਂ ਇਦਾਂ ਖਾਂਦੇ ਆ ਰੋਟੀ।
ਅਸੀਂ ਅਸੀਂ ਬੁਲਾ ਵੀਰੇ, ਅਸੀਂ ਸੋਸ਼ਲ ਮੀਡੀਆ ਨੂੰ ਬੁਲਾਵਾਂਗੇ, ਸ਼ਰੇਆਮ ਧੱਕਾ ਹੈ।
ਮੈਂ ਨਹੀਂ ਦੇਣਾ। ਕਿਸੇ ਨੂੰ ਮਰਜ਼ੀ ਬਣਾ ਲਓ, ਮੈਂ ਨਹੀਂ ਬਿੱਲ ਮੈਂ ਨਹੀਂ ਦੇਣਾ।
ਸ਼ਰੇਆਮ ਗੁੰਡਾਗਰਦੀ ਹੈ ਰੋਟੀ ਇਹ। ਬਣਾ ਬਣਾ ਬਾਈ, ਵੀਡੀਓ ਬਣਾਓ, ਬਣਾਓ ਤੁਸੀਂ ਬਣਾਓ ਯਾਰ। ਬਿੱਲ ਤਾਂ ਤੂੰ ਬਾਈ ਪ- ਪੈਸੇ ਦੇ ਕੇ ਜਾਏਂਗਾ ਤੂੰ। ਹਾਂਜੀ ਹਾਂਜੀ ਬਾਈ, ਹਾਂਜੀ। ਆ ਵੀਰੇ, ਇੱਥੇ ਨਾ ਇਹ ਚੱਕਰ ਪੈ ਗਿਆ, ਥਾਣੇਦਾਰ ਹੈ ਕੋਈ ਤੇ ਇਹ ਨਾ ਪੈਸੇ ਪੂਸੇ ਨਹੀਂ ਦੇ ਰਿਹਾ, ਦੋ ਸੌ ਰੁਪਏ ਦਾ ਬਿੱਲ ਹੈ ਤੇ ਸ਼ਰੇਆਮ ਜਿਹੜੇ
ਸਾਨੂੰ ਲੋਕ ਦੇ ਕੇ ਜਾਂਦੇ ਆ ਪੈਸੇ, ਅਸੀਂ ਪੈਸੇ ਦੇ ਕੇ ਜਾਂਦੇ, ਅਸੀਂ ਕਾਹਦੇ ਪੈਸੇ ਦੇਣੇ ਆ ਯਾਰ? ਕਮਾਲ ਮੈਂ ਬੁਲਾਉਣਾ, ਮੈਂ ਹੀ ਪੁਲਿਸ ਦਾ।
ਦੇਣੇ ਪੈਣਗੇ ਬਾਈ। ਤੂੰ ਬੁਲਾ ਯਾਰ, ਪੁਲਿਸ ਬੁਲਾ ਬਾਈ, ਤੂੰ ਪੁਲਿਸ ਬੁਲਾ ਬਾਈ।
ਤੂੰ ਕੌਣ ਤੂੰ ਕੌਣ ਹੁੰਦਾ?
ਤੂੰ ਪੁਲਿਸ ਬੁਲਾ ਬਾਈ। ਆਹ ਸ- ਸਾਂਝੇ ਬੰਦੇ ਖੜੇ ਆ ਬਾਈ ਜੀ। ਅਹ ਕਿਹੜਾ ਪਿੰਡ ਹੈ? ਮੋੜ ਮੰਡੀ ਤੋਂ ਹੈ ਬਾਈ। ਇੱਥੇ ਕੀ ਕਰਨਾ ਹੈ?
ਅਸੀਂ ਢਾਬੇ ਰੋਟੀ ਖਾਣਾ ਖਾਧਾ।
ਰੋਟੀ ਕਿਵੇਂ ਲੱਗੀ ਰੋਟੀ ਬਾਈਆਂ ਦੀ?
ਬਹੁਤ ਵਧੀਆ ਲੱਗੀ, ਬਹੁਤ ਵਧੀਆ।
ਵਧੀਆ ਖਾਣਾ ਹੈ?
ਹਾਂ, ਵਧੀਆ।
ਕਦੇ ਇਹ ਤੋਂ ਪਹਿਲਾਂ ਹੋਰ ਢਾਬੇ ਤੇ ਖੜੇ ਹੋ?
ਨਹੀਂ, ਇੱਥੇ ਖੜੇ ਨੇ, ਵਧੀਆ ਸਾਨੂੰ ਵਧੀਆ ਸਾਫ ਸਫਾਈ, ਵਧੀਆ ਖਾਣਾ ਮਿਲਦਾ ਹੈ।
ਪਰਿਵਾਰ ਨਾਲ ਸੀਗੇ?
ਹਾਂਜੀ ਹਾਂਜੀ, ਪਰਿਵਾਰ ਨਾਲ।
ਕੌਣ ਕੌਣ ਸੀ?
ਸਾਡੇ ਉਹ ਮਾਸੀ ਜੀ ਬੈਠੇ।
ਥੋੜੇ ਮਾਸੀ ਜੀ ਵੀ ਨਾਲ। ਚਲੋ ਮਾਸੀ ਦਾ ਆਪਾਂ ਮਾਸੀ ਜੀ ਨਹੀਂ ਖੜ ਜਾਓ ਜੀ ਇੱਕ ਮਿੰਟ, ਖੜ ਜਾਓ।
ਵਧੀਆ ਖਾਣਾ ਕਰਕੇ ਤਾਂ ਪੁਲਿਸ ਵੀ ਇੱਥੇ ਖਾਂਦੀ ਆ। ਹਾਂ।
ਬਾਈ ਜੀ, ਕਿੰਨੇ ਦਾ ਬਿੱਲ ਬਣਿਆ ਤੁਹਾਡਾ?
ਸਾਡਾ ਚਾਰ ਸੌ ਰੁਪਏ।
ਚਾਰ ਸੌ ਰੁਪਏ ਕਿੰਨੇ ਬੰਦੇ ਦਾ ਬਾਈ?
ਚਾਰ ਜਣੇ।
ਚਾਰ ਜਣੇ, ਸੌ ਰੁਪਏ ਸਾਰੀ ਬੈਠੀ। ਕੀ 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 ਖਾਣੇ ਚ ਲਿਆ ਸੀ ਬਾਈ?
ਅਸੀਂ ਅਹ, ਗੋਭੀ ਲਈ ਹੈ ਸਬਜ਼ੀ, ਗਾਜਰ ਮਟਰ ਸੀਗਾ, ਕੜੀ ਸੀਗੀ।
ਗਾਜਰ ਮਟਰ।
ਠੀਕ ਹੈ ਜੀ।
ਤੇ ਵਧੀਆ ਸਾਨੂੰ ਸਲਾਦ ਵਗੈਰਾ, ਚਟਨੀ ਵਗੈਰਾ ਦਿੱਤਾ ਹੈ, ਪਾਣੀ ਵਧੀਆ।
ਤੇ ਬਾਈ ਹੁਣ ਇਹ ਸਭ ਸ਼ਰੇਆਮ ਤੁਸੀਂ ਚਾਰ ਚਾਰ ਪੰਜ ਆਈਟਮਾਂ ਮੰਗਾਈਆਂ ਤੇ ਪਾਣੀ ਦੀਆਂ ਬੋਤਲਾਂ ਵੀ ਮੰਗਾਈਆਂ ਜੀ।
ਹਾਂਜੀ ਹਾਂਜੀ।
ਤੁਸੀਂ ਚਾਰ ਸੌ ਰੁਪਏ ਨੂੰ ਬਿੱਲ ਨੂੰ ਕਿੰਨਾ ਕਮਾਉਂਦੇ ਹੋ ਪੰਜ ਬੰਦਿਆਂ ਨੂੰ?
ਨਹੀਂ ਨਹੀਂ, ਕੋਈ ਮਿਹਨਤ ਨਹੀਂ ਲੱਗਦੀ, ਢਿੱਡ ਭਰਿਆ।
ਮਹਿੰਗਾਈ ਬਹੁਤ ਹੈ ਵੀਰੇ ਹੁਣ।
ਇਹ ਬਾਈ ਸਰਦਾਰ ਬੰਦਾ ਹੈ ਬਈ, ਇਹਦਾ ਸ਼ਰਮ ਚਾਹੀਦੀ ਹੈ ਬੰਦੇ ਨੂੰ ਵੀ ਯਾਰ ਇੱਕ, ਠੀਕ ਹੈ, ਪੁਲਿਸ ਦੀ ਵਰਦੀ ਪਾ ਕੇ ਸ਼ਰੇਆਮ ਗੁੰਡਾਗਰਦੀ ਕਰੀ ਜਾਂਦਾ, ਠੀਕ ਹੈ। ਤੇ ਬਾਈ ਇਹ ਤਾਂ ਬਾਈ
ਗੁੰਡਾਗਰਦੀ ਕਾਹਦੀ ਹੋ ਗਈ ਯਾਰ? ਦੋ ਸੌ ਰੁਪਏ ਦੀ ਰੋਟੀ ਖਾਣਾ ਗੁੰਡਾਗਰਦੀ ਹੈ? ਕਾਹਦੀ ਤੂੰ ਕੌਣ ਹੁੰਦਾ ਪਹਿਲਾਂ ਵਿੱਚ?
ਇਹ ਦੱਸਣਗੇ ਬਾਈ ਯਾਰ। ਕੌਣ? ਮੈਂ ਪੱਤਰਕਾਰ ਹਾਂ।
ਮੈਂ ਪਰਚਾ ਦੇ ਦੂੰ ਮੈਂ ਕਰ ਦੂੰ ਮੈਂ ਤੈਨੂੰ।
ਤੂੰ ਦੇ ਵਰਤ ਬਾਈ ਦੱਸੋ।
ਮੈਂ
ਮੇਰੇ ਨਾਲ ਖੜੇ ਹੋ ਹਾਂਜੀ।
ਹਾਂ ਬਈ, ਖੜੇ ਨਾਲ।
ਫਿਰ ਜਥੇਬੰਦੀ ਨੂੰ ਫੋਨ ਲਾਓ ਯਾਰ। ਲਾਓ ਲਾ ਫੋਨ ਫੋਨ ਲਾਉਂਦੇ ਆ ਬਾਈ, ਲਾਉਂਦੇ ਆ ਲਾਉਂਦੇ ਆ ਲਾਉਂਦੇ ਆ।
ਕਿਹੜੀਆਂ ਜਥੇਬੰਦੀਆਂ ਨੂੰ ਫੋਨ ਲਾਉਣੇ? ਲੈ, ਜਥੇਬੰਦੀਆਂ ਵਾਲੀ ਕਿਹੜੀ ਗੱਲ ਹੋ ਗਈ ਇਹ ਚ?
ਤੂੰ ਤਾਂ ਤੂੰ ਤਾਂ ਤੂੰ ਤਾਂ ਭੱਜੇਗਾ, ਤੂੰ ਭੱਜੇਗਾ।
ਸੋਚੋ ਮੈਂ ਜਥੇਬੰਦੀ ਲੈ ਐ ਕਿਉਂ ਉਹ ਜਾਨਣਾ ਜਾਣੋ ਕੀ ਹੈ?
ਪਰ ਜਾਈ ਨਹੀਂ ਨਹੀਂ ਹੁਣ ਜਾਣਾ ਬਾਈ, ਵੀਡੀਓ ਵੀਡੀਓ ਬਣਾ ਯਾਰ।
ਜਾਂ ਲਾ ਲਓ ਜਿਹਨੂੰ ਲਾਉਣਾ ਜਾਓ।
ਨਾ ਨਾ ਬਾਈ, ਇੱਕ ਇੱਕ ਮਿੰਟ ਖੜ ਬਾਈ, ਆਹ
ਖੜੋ ਖੜੋ।
ਲਾ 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 ਅਰੇ ਯਾਰ, ਅਰੇ ਯਾਰ,
ਬਣਾ ਵੀਡੀਓ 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 ਬਣਾ ਬਾਈ, ਵੀਡੀਓ ਬਣਾ, ਵੀਡੀਓ ਬਣਾ ਯਾਰ।
ਕਰੋ ਕਰੋ।
ਨਹੀਂ ਨਹੀਂ ਐ ਨਹੀਂ ਆਉਣ ਦਿੰਦੇ ਬਾਈ ਅਸੀਂ।
ਬਣਾਈ ਵੀਡੀਓ ਬਣ ਗਈ, ਵੀਡੀਓ ਬਣ ਗਈ।
ਵੀਡੀਓ ਬਣਾਓ ਯਾਰ, ਰੁਕੋ ਰੁਕੋ ਰੁਕੋ, ਖੜ ਜਾ ਖੜ ਜਾ, ਕੋਣ ਬਣਾ ਬਾਈ ਵੀਡੀਓ, ਇੱਧਰ ਕਿਉਂ ਆਓ।
ਚੱਲ ਚੱਲ
ਇਹਦਾ ਬਾਈ ਹੁਣ ਇਹ ਨਹੀਂ ਜਾਣਦੇ।
ਚਾਬੀ
ਚਾਬੀ, ਹਾਂ ਚਾਬੀ ਦੇਖੋ ਕਿੱਥੇ ਹੈ।
ਸਾਹਿਬ ਜੀ, ਸਰਕਾਰ ਤੁਹਾਨੂੰ ਰੋਟੀ ਵਾਸਤੇ ਤਨਖਾਹਾਂ ਦਿੰਦੀ ਆ, ਉਹਨਾਂ ਦਾ ਢਿੱਡ ਨਹੀਂ ਭਰਦਾ। ਇਹ ਗਰੀਬਾਂ ਦੇ ਦੱਬ ਕੇ ਤੁਸੀਂ ਜ਼ਿਆਦਾ ਢਿੱਡ ਭਰੋਗੇ।
ਹਾਂ ਦੱਸੋ। ਆ ਬਾਈ ਇੱਧਰ ਆਓ ਯਾਰ, ਆਓ ਐ ਨਾ, ਇੱਕ ਇੱਕ ਡਰਨ ਵਾਲੀ ਗੱਲ ਨਹੀਂ, ਆਓ
ਖਾਸ ਗੱਲ ਕਰੀ, ਢਿੱਡ 'ਚ ਰੋਟੀਆਂ ਪਾਈਆਂ
ਮਿਹਨਤ ਕਰਦੇ
ਨਾ ਨੇੜੇ ਆਓ।
ਕੋਈ ਮੁਫਤ ਮੰਗਦੇ
ਆ।
ਕਿੱਡੀ ਖਾਸ ਗੱਲ ਹੈ?
ਉਥੋਂ?
ਉਹ ਸਾਰੀ ਦੁਨੀਆ ਰੋਟੀ ਖਾਂਦੀ ਹੈ, ਹੱਦ ਹੋ ਗਈ ਤੁਹਾਡੀ। ਅਸੀਂ ਵੀ ਚੰਗਾ ਢਾਬਾ ਖਾ ਸਮਝ ਕੇ
ਸਾਰੀ ਦੁਨੀਆ ਰੋਟੀ ਖਾਂਦੀ ਆ, ਰੋਟੀ
ਨਹੀਂ
ਰੋਟੀ ਖਾਂਦੇ।
ਪੈਸੇ ਦਿੰਦੀ ਆ ਰੋਟੀ ਦੇ।
ਨਹੀਂ ਢਾਬੇ ਦੀ ਗੱਲ ਨਹੀਂ ਜੀ, ਤੁਸੀਂ ਪੈਸੇ ਕੌਣ ਦਿੰਦੇ
ਹਾਂ,
ਪੈਸੇ ਫਿਰ ਕਿੱਡੇ ਕਿ ਪੈਸੇ ਕਾਹਦੇ ਤੇ ਗਏ ਯਾਰ?
ਬਾਈ?
ਸਰਕਾਰ ਤਨਖਾਹ ਨਹੀਂ ਦਿੰਦੀ ਸਰਕਾਰ,
ਪੈਸੇ ਨਹੀਂ ਅਸੀਂ ਦਿੰਦੇ ਹੁੰਦੇ ਅਸੀਂ। ਹੈਂ,
ਨਹੀਂ ਨਹੀਂ ਆ ਮੇਰੀ ਗੱਲ ਸੁਣ ਇੱਕ ਮਿੰਟ, ਇਹਨਾਂ
ਸਰਕਾਰ ਤਨਖਾਹ ਦਿੰਦੀ ਨਹੀਂ
ਸਰਕਾਰ ਤਨਖਾਹ ਦਿੰਦੀ ਹੈ ਤਾਂ ਅਸੀਂ ਆਪਦੇ ਵੀ ਜਵਾਕ ਪਾਲਣੇ ਆ।
ਤੇ ਫਿਰ ਇਹਨਾਂ ਨੇ ਵੀ ਪਾਲਣੇ
ਇਹ ਜਵਾਕ ਸਾਰੇ ਹੀ ਪਾਲਦੇ,
ਨਹੀਂ ਇਹਨਾਂ
ਆ।
ਫਿਰ ਸਾਰੇ
ਨੇ ਪਾਲਣੇ
ਫੇਰ ਵੀ
ਵਰਕੇ ਜਾਂਦੇ ਆ।
ਬਾਈ।
ਆਉਂਦੇ ਰੋਟੀ।
ਹਾਂ,
ਅਸੀਂ ਰਾਤ ਨੂੰ ਇੱਥੇ ਨਾਕਾ ਲਾਉਣੇ ਆ, ਠੀਕ ਹੈ? ਰਾਤ ਨੂੰ ਅਸੀਂ ਵੀ ਢਾਬੇ ਦੀ ਨਿਗਾਹ ਰੱਖਦੇ
ਇਹ ਵੀ
ਫਿਰ ਤੁਸੀਂ ਤਨਖਾਹ
ਆਂਗੇ।
ਜੇ
ਲੈਂਦੇ ਹੋ ਤਾਂ
ਉਹ ਨਾਕਾ ਤੁਸੀਂ ਨਾ
ਕੋਈ
ਲਾਉਂਦੇ ਹੋ।
ਲਾਓ ਬਾਈ ਯਾਰ।
ਅਸੀਂ ਟੈਕਸ ਦਿੰਦੇ ਆ ਜੀ, ਅਸੀਂ ਟੈਕਸ ਦਿੰਦੇ ਆ,
ਚੋਰ ਕੋਈ ਹੋਰ ਕੋਈ ਆ ਜਾਊਗਾ ਨਹੀਂ ਬੰਦਾ। ਕਮਾਲ ਆ
ਇੱਕ ਬਾਈ ਟੈਕਸ, ਇਹ
ਅਸੀਂ ਅਸੀਂ ਟੈਕਸ
ਤੁਹਾਡੀ ਯਾਰ।
ਟੈਕਸ ਦਿੰਦੇ ਆ, ਇਹ
ਉਹ ਚਲੋ ਤੁਸੀਂ
ਦਿੰਦੇ ਆ, ਫੇਰ ਲਾਉਂਦੇ ਹੋ।
ਟੈਕਸ ਦਿੰਦੇ ਆ।
ਜਾਓ ਯਾਰ, ਆਪਦਾ ਕੰਮ ਕਰੋ।
ਨਹੀਂ ਜਾਓ, ਨਹੀਂ ਨਹੀਂ ਪੈਸੇ ਪੈਸੇ ਦਵਾ ਕੇ ਜਾਵਾਂਗੇ ਬਾਈ
ਬਿਨਾਂ ਤਨਖਾਹ ਤੋਂ ਲਾਓ ਤੁਸੀਂ ਡਿਊਟੀ, ਫੇਰ ਮੰਨਾਂਗੇ।
ਕੋਈ ਨਹੀਂ, ਕੋਈ ਨਹੀਂ, ਕੰਮ ਕਰੋ ਤੁਸੀਂ ਆਪ।
ਆਪਾਂ। ਬਾਈ ਫੋਨ ਕੱਟੋ ਯਾਰ, ਲਾਓ ਉਹਨਾਂ ਨੂੰ ਕਿਸੇ ਮੈਨੂੰ ਫੋਨ ਲਾਓ, ਤੁਸੀਂ ਲਾਓ ਬਾਈ।
ਜਥੇਬੰਦੀ ਵਾਲੇ ਲਓ ਲਓ।
ਹਾਂ ਹਰੀ ਬਾਬੂ ਜੀ, ਮੇਰੇ ਫੋਨ ਤੋਂ ਲਾਓ ਫੋਨ, ਲਾਓ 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 ਲਾਓ। ਇਸ ਤਾਂ ਵੀਰੇ ਮਿੰਨਤਾਂ ਕਰਕੇ ਪੈਸੇ ਦੇਓਗੇ।
ਐਵੇਂ ਮਿੰਨਤਾਂ ਕਰਕੇ ਪੈਸੇ ਦੇਊਗਾ।
ਨਹੀਂ ਨਹੀਂ ਉਹ ਦੱਸਾਂਗੇ ਤੁਹਾਨੂੰ ਅਸੀਂ, ਕੋਈ
ਹੈਲੋ
ਤੁਹਾਨੂੰ ਇੱਕ ਵਾਰੀ ਤਨਖਾਹ ਨਾ ਦੇਵੇ, ਧਰਨਾ ਧਰ ਲੈਂਦੇ ਹੋ,
ਗੱਲ ਨਹੀਂ। ਹਾਂ
ਹੈਲੋ, ਹਾਂਜੀ ਪ੍ਰਧਾਨ ਜੀ, ਕੀ ਹਾਲ ਹੈ?
ਇੱਕ ਮਹੀਨਾ ਨਾ ਆਵੇ,
ਲਾਓ ਲਾਓ ਜੀ, ਅਬ ਅ, ਕਰੋ ਬਣਾ ਜਾ।
ਅਸੀਂ ਇੱਥੇ ਢਾਬੇ ਤੇ ਖੜੇ ਸੀਗੇ, ਉੱਥੇ ਖਾਣਾ ਖਾਂਦੇ ਸੀ। ਮੰਨ ਲਓ ਉੱਥੇ ਇੱਕ ਪੁਲਿਸ ਵਾਲਾ ਬਾਈ ਆ ਗਿਆ, ਉਹਨਾਂ ਦਾ ਦੋ ਸੌ ਦਾ ਬਿੱਲ ਬਣਿਆ, ਉਹਨੂੰ ਉਹ ਰੋਟੀ ਦੇ ਵਿਚਾਰੇ ਗਰੀਬਾਂ ਦੇ ਪੈਸੇ ਨਹੀਂ ਦਿੰਦਾ, ਉਹਨੇ ਰੋਟੀ ਚੰਗੀ ਖਵਾਈ ਆ।
ਉਹ ਕਿਹੜੇ
ਆ ਜਸ਼ਨ
ਕਹਿੰਦਾ ਕਿ ਇਹਦਾ ਹਾਂ
ਸਾਨੂੰ ਸਾਨੂੰ ਜਾਣਦੇ ਆ ਸਾਰੇ ਇਹ ਬੰਦੇ।
ਢਾਬੇ ਤੇ ਖੜੇ ਆ ਜੀ, ਇਹਦਾ ਜਸ਼ਨ ਢਾਬਾ ਹੈ, ਜਸ਼ਨ ਢਾਬਾ ਹੈ ਜੀ ਉੱਥੇ।
ਉੱਥੇ ਆਓ ਜੀ ਤੁਸੀਂ, ਆਪਾਂ ਇਹਨਾਂ ਦੇ ਵਿਚਾਰਿਆਂ ਦੇ ਪੈਸੇ ਦਵਾਈਏ।
ਜਸ਼ਨ ਢਾਬਾ ਮੈਨੂੰ ਪਤਾ, ਜਸ਼ਨ ਢਾਬਾ ਮੈਂ ਰੋਟੀ ਖਾਣਾ ਇੱਥੋਂ, ਮੈਂ ਮੈਂ ਖਾਣਾ ਇੱਥੋਂ ਹੀ ਖਾਣਾ।
ਹਾਂਜੀ ਹਾਂ, ਆਜੋ ਪ੍ਰਧਾਨ ਆਜੋ।
ਮੈਂ ਮੈਂ ਕਿਸੇ ਚੰਗੇ ਮੈਂ
ਫਿਰ ਪੈਸੇ ਵੀ ਦੇਣੇ ਪੈਣਗੇ ਜੀ। ਖਾਂਦੇ ਹੋ
ਪੈਸੇ ਦੇਣੇ ਪੈਣਗੇ ਬਾਈ, ਪੈਸੇ ਦੇਣੇ ਪੈਣਗੇ
ਕਿਸੇ ਫਾਈਵ ਸਟਾਰ ਤੋਂ ਨਹੀਂ ਰੋਟੀ ਖਾਂਦਾ, ਉਹ ਵੀ ਮੈਨੂੰ ਫ੍ਰੀ ਖਵਾ ਦੇਣ। ਮੈਨੂੰ ਚੱਲ ਚੰਗੀ ਲੱਗਦੀ ਰੋਟੀ, ਮੈਂ ਐ ਨਹੀਂ ਆਂਦਾ ਵੀ ਰੋਟੀ ਮਾੜੀ ਬਣਾਉਂਦੇ ਆ ਇਹ, ਰੋਟੀ ਵਧੀਆ ਬਣਾਉਂਦੇ ਆ, ਰੋਟੀ ਚੰਗੀ ਆ।
ਫਰੀ ਰੋਟੀ ਕਿੱਥੇ ਮਿਲਦੀ ਹੈ ਜੀ? ਫਰੀ ਕਿਤੇ ਮਿਲਦੀ ਰੋਟੀ?
ਪਰ ਅਸੀਂ ਗੱਲ ਇਹ ਆ ਵੀ ਜ਼ਰੂਰੀ ਥੋੜਾ ਯਾਰ ਪੁਲਿਸ ਤੋਂ ਪੈਸੇ ਲੈਣੇ ਆ। ਕਮਾਲ ਆ ਯਾਰ ਤੁਹਾਡੀ ਯਾਰ।
ਬਾਈ। ਇੱਕ ਮਿੰਟ ਇੱਕ ਇੱਕ
ਪੁਲਿਸ ਸਾਥੋਂ ਲੈਂਦੀ ਹੈ ਜੀ।
ਤੁਸੀਂ ਦਾਲੇ
ਇੱਕ ਮਿੰਟ
ਤਨਖਾਹ
ਕਾਹਤੋਂ ਹੋ ਗਏ ਯਾਰ? ਤੁਸੀਂ
ਇੱਕ ਮਿੰਟ ਇੱਕ
ਲੈਂਦੀ ਹੈ।
ਗਲ ਘੁੱਟਣ ਨੂੰ ਪੈ ਗਏ।
ਮਿੰਟ ਇੱਕ ਮਿੰਟ ਇੱਕ ਮਿੰਟ।
ਆਹ, ਮੈਂ ਤੁਹਾਡੇ ਸਾਰਿਆਂ ਦੇ ਪਰਚਾ ਦੇਊਂਗਾ ਵੀ ਮੈਨੂੰ ਇਹਨਾਂ ਇਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਇੱਥੇ, ਵੀ ਗਲ ਘੋਟਦੇ ਆ ਮੇਰਾ ਤੁਸੀਂ।
ਜਦੋਂ ਜਨਾਬ ਤੁਸੀਂ ਪਰਚਾ ਤੁਸੀਂ ਪਰ ਵੀ ਅਸੀਂ ਵੀਡੀਓ ਬਣਾਈ ਜਾਂਦੇ ਆ, ਤੁਸੀਂ ਅਸੀਂ ਅਸੀਂ ਵੀਡੀਓ ਬਣਾਈ ਜਾਂਦੇ ਆ, ਤੁਸੀਂ ਪਰਚਾ ਤੁਸੀਂ ਪਰਚਾ ਕੀ ਦੇਵੋਗੇ?
ਕਮਾਲ ਆ ਤੁਹਾਡੀ ਯਾਰ।
ਪਹਿਲੀ ਗੱਲ ਤਾਂ ਬਾਈ ਇਹਨਾਂ ਤੇ ਆਪਾਂ ਨੂੰ ਡਰਾਉਣ ਤੇ ਧਮਕਾਉਣ ਦਾ ਪਰਚਾ ਪਊਗਾ।
ਪਰਚਾ ਦੇਵਾਂਗੇ। ਹੂੰ
ਦੂਜੇ ਨੰਬਰ ਤੇ ਇਹਦਾ ਪਊ ਆਪਣਾ ਮਾਨਹਾਨੀ ਦਾ, ਉਹ
ਮੰਨ
ਬਿੱਲ ਪਾੜਿਆ ਉਹਨਾਂ ਦਾ, ਬਿੱਲ
ਬੰਦੇ ਦੇ ਪੈਸੇ ਰੱਖੇ ਨੇ,
ਰੱਖੇ।
ਪਾੜਿਆ।
ਬਿੱਲ ਪਾੜਿਆ। ਦੂਜੇ ਤੀਜੇ ਨੰਬਰ ਤੇ ਮਤਲਬ ਮਤਲਬ ਆਪਾਂ ਨੂੰ ਇਹ ਬਲੈਕਮੇਲ ਬਲੈਕਮੇਲ ਕਰ ਰਿਹਾ ਹੈ।
ਮਾਨਹਾਨੀ ਦਾ ਮੈਂ ਦੇਊਂ ਪਰਚਾ ਤੁਹਾਡੇ, ਮਾਨਹਾਨੀ ਦਾ ਮੈਂ ਕੇਸ ਕਰੂੰਗਾ। ਤੇ ਮੈਂ ਮੈਂ ਪੁਲਿਸ ਵਾਲੇ ਦੀ ਔਨ ਡਿਊਟੀ ਤੇ ਵਰਦੀ ਦੇ ਵਿੱਚ ਤੁਸੀਂ ਬੇਇੱਜ਼ਤੀ ਕੀਤੀ ਹੈ ਤੁਸੀਂ ਯਾਰ,
ਹਾਂਜੀ ਹਾਂਜੀ।
ਤੁਸੀਂ ਦਿਖਾਓ ਔਨ ਡਿਊਟੀ, ਤੁਸੀਂ ਦਿਖਾਓ ਔਨ ਡਿਊਟੀ ਹੈਗੀ, ਦਿਖਾਓ ਦਿਖਾਓ, ਪ੍ਰੂਫ ਪ੍ਰੂਫ ਦਿਖਾਓ।
ਕਮਾਲ। ਤੇ ਔਨ ਡਿਊਟੀ ਹੋਰ ਮੈਂ ਕੀ ਆ? ਦੇਖਣਾ ਕੀ ਆ?
ਪਹਿਲੀ ਗੱਲ ਔਨ ਡਿਊਟੀ ਹੈ ਨਹੀਂ, ਵਰਦੀ ਪਾ ਕੇ ਸ਼ਰੇਆਮ ਗੁੰਡਾ ਕਰ, ਫਿਰ ਬੰਦਾ ਘਬਰਾ ਗਿਆ ਬਾਈ।
ਕਾਹਤੋਂ ਦਿਖਾਵਾਂ ਮੈਂ ਪ੍ਰੂਫ? ਮੈਂ ਕੋਈ ਪ੍ਰੂਫ ਨਹੀਂ ਦਿਖਾਉਂਦਾ।
ਗੱਡੀ ਬਾਈ ਦੀ ਉਧਰ ਖੜੀ ਹੈ, ਦਿਖਾਓ ਮਾੜੇ ਕੈਮਰਾ ਮੈਨੂੰ ਮਿਲਦੀ ਹੈ ਤੇ ਗੱਡੀ ਮੇਰੀ 'ਚ ਵੜੀ ਜਾਂਦਾ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਮੇਰੀ ਗੱਡੀ ਕਿਹੜੀ ਹੈ, ਪੱਤਰਕਾਰ ਦੀ ਗੱਡੀ ਕਿਹੜੀ ਹੈ, ਉਹ ਬਾਈ ਬੰਦਾ ਪ- ਪੰਜਾਬ ਦਾ ਕੀ ਵਿਕਾਸ ਕਰ ਦੂਗਾ?
ਕੋਈ ਗੱਡੀ ਤੇ ਨਹੀਂ ਆ ਪਤਾ ਲੱਗਦਾ ਉਹਨਾਂ ਗੱਡੀ ਦਾ ਕਈ ਵਾਰ।
ਕੀ ਉਹ ਮਤਲਬ ਨਾਕਿਆਂ ਤੇ ਲੋਕਾਂ ਨੂੰ, ਪੋਸਟ ਵਾਲਿਆਂ ਨੂੰ ਫੜ ਲੂਗਾ ਜਾਂ ਮਤਲਬ ਚੋਰੀ ਕਰਨ ਵਾਲਿਆਂ ਨੂੰ ਫੜ ਲੂਗਾ? ਚਿੱਟਾ ਇੰਨਾ ਪੰਜਾਬ ਦੇ ਵਿੱਚ ਜਨਾਬ, ਕਿਉਂ ਨਹੀਂ ਖਤਮ ਹੁੰਦਾ ਉਹ?
ਉਹ ਚਿੱਟਾ ਖਤਮ ਹੋ ਹੀ ਜਾਂਦਾ, ਸਰਕਾਰਾਂ ਹੁਣ ਬਹੁਤ ਕੋਸ਼ਿਸ਼ ਕਰ ਰਹੀਆਂ, ਚਿੱਟਾ ਕੋਈ ਗੱਲ ਨਹੀਂ ਖਤਮ ਕਰ ਦਿਆਂਗੇ।
ਕਿੱਥੇ ਕਿ-
ਚਿੱਟਾ ਫੜਾਓ ਸਾਨੂੰ ਚਿੱਟੇ ਵਾਲਾ, ਦੱਸੋ ਦੱਸੋ ਕੌਣ ਚਿੱਟਾ ਵੇਚਦਾ, ਫੜਾਓ।
ਸਰਕਾਰਾਂ ਕਰ ਰਹੀਆਂ, ਤੁਸੀਂ ਤਾਂ ਨਹੀਂ ਕਰ ਰਹੇ ਨਾ। ਤੁਹਾਨੂੰ ਤਾਂ ਤੁਸੀਂ ਤਾਂ ਰੋਟੀ ਦਾ ਬਿੱਲ ਨਹੀਂ ਦੇ ਸਕਦੇ, ਤੁਸੀਂ ਰੋਟੀ ਦਾ ਬਿੱਲ ਨਹੀਂ ਦੇ ਸਕਦੇ, ਤੁਸੀਂ ਕੀ ਇਹ
ਉਹ ਯਾਰ ਰੋਟੀ ਦੇ ਬਿੱਲ ਦੀ ਗੱਲ ਅਲੱਗ ਆ, ਰੋਟੀ ਦਾ ਬਿੱਲ ਕੁਛ ਨਹੀਂ ਹੁੰਦਾ।
ਕਿਉਂ ਲੱਗ
ਰੋਟੀ ਜੇ ਖਾ ਲਈ ਕਿੱਡੀ ਖਾਸ ਗੱਲ ਹੋ ਗਈ।
ਨਾ ਖਾਓ? ਜ਼ਰੂਰੀ ਤੁਸੀਂ ਮਟਰ ਮਟਰ ਪਨੀਰ, ਸ਼ਾਹੀ ਪਨੀਰ, ਗਾਜਰਾਂ ਤੇ ਕੜੀ ਚੌਲ ਖਾਣਾ ਹੈ ਬਾਈ?
ਤੇ ਰੋਟੀ ਅਸੀਂ ਢਾਬਿਆਂ ਤੋਂ ਖਾ ਲਈਏ ਹੁਣ, ਸਾਨੂੰ ਘਰ ਵਾਲੀਆਂ ਪਕਾ ਕੇ ਦੇਣਗੀਆਂ ਇੱਥੇ ਰੋਟੀਆਂ।
ਘੱਟ ਖਾ ਲਓ,
ਘਰੇ ਪੈਸੇ ਤਾਂ ਰੋਟੀ ਘਰ ਵਾਲੀ ਪਕਾਉਣੀ ਆ।
ਹਾਂ, ਘੱਟ ਖਾ ਲਓ, ਵਰਤ ਰੱਖ ਲਓ, ਇੱਕ ਦਿਨ ਬੱਚੇ ਪਾਲ ਲਓ।
ਘੱਟ ਖਾ ਲਓ।
ਕਮਾਲ ਆ ਯਾਰ।
ਠੀਕ ਹੈ ਬਾਈ, ਮੈਨੂੰ ਪਤਾ ਵੀ ਮੈਂ ਪੱਤਰਕਾਰ ਹਾਂ, ਪੰਜ ਸੱਤ ਸੌ ਰੁਪਏ ਦਿਹਾੜੀ ਡੇਲੀ ਦੀ ਪਾਉਂਦਾ, ਇੰਨੀ ਕੁ ਮੇਰੀ ਔਕਾਤ ਹੈ।
ਹਾਂ ਹਾਂ, ਠੀਕ ਹੈ।
ਤੇ ਬਾਈ ਮੈਂ ਸੌ ਰੁਪਏ ਤੋਂ ਵੱਧ ਰੋਟੀ ਨਹੀਂ ਖਾਂਦਾ, ਮੈਨੂੰ ਪਤਾ ਹੈ ਵੀ ਮੇਰੀ ਜੇਬ ਇੰਨੀ ਭਰਨ ਨਹੀਂ ਚੱਲਦੀ ਬਾਈ, ਪਤਾ ਆਪਾਂ ਨੂੰ ਸਾਰਾ ਪਤਾ ਹੈ।
ਹੂੰ,
ਤੇ ਇਹ ਤਾਂ ਬਾਈ ਸ਼ਰੇਆਮ ਗੁੰਡਾਗਰਦੀ ਹੈ ਨਾ।
ਚੱਲ ਕੋਈ ਨਹੀਂ, ਦੇ ਦਿਆਂਗੇ ਫਿਰ ਬਾਅਦ ਚ ਦੇ ਦਿਆਂਗੇ
ਨਹੀਂ ਨਹੀਂ, ਕੋਈ ਕੋਈ ਨਹੀਂ, ਆਏ ਨਹੀਂ ਬਾਈ। ਸਾਨੂੰ ਇਹ ਦੱਸੋ ਕੈਮਰੇ ਮੂਹਰੇ ਕਿੰਨੀ ਤਨਖਾਹ ਤੁਹਾਡੀ ਬਾਈ ਜੀ? ਸੱਠ ਹਜ਼ਾਰ ਹੈ, ਸੱਤਰ ਹਜ਼ਾਰ ਹੈ?
ਤਨਖਾਹ ਤੋਂ ਕਰਾਉਣਾ ਤੂੰ ਤਨਖਾਹ ਤੋਂ ਕਰਾਉਣਾ
ਨਹੀਂ ਨਹੀਂ, ਅਸੀਂ ਵੈਸੇ ਗੱਲ ਕਰਦੇ ਹਾਂ,
ਸੱਠ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ ਰੁਪਏ ਹੈ। ਤੇ ਤੁਹਾਡੀ ਫੈਮਿਲੀ 'ਚ ਕੌਣ ਕੌਣ ਬਾਈ?
ਫੈਮਿਲੀ ਮੈਂ, ਘਰ ਵਾਲੀ ਆ, ਬੇਟਾ ਬੇਟੀ ਆ।
ਘਰ ਵਾਲੀ ਕੀ ਜੌਬ ਕਰਦੇ ਆ? ਜੌਬ ਕਰਦੇ ਆ?
ਨਹੀਂ, ਜੋਬ ਕੋਈ ਨਹੀਂ ਕਰਦਾ, ਕੋਈ ਹਾਊਸ ਹਾਊਸ ਵਾਈਫ ਆ ਉਹ, ਕੋਈ ਬੱਚੇ ਨਹੀਂ ਕੰਮ ਕਰਦੇ, ਘਰੇ ਇੱਧਰ ਹੀ ਆ।
ਅੱਛਾ, ਕੋਈ ਕੰਮ ਤਾਂ ਕਰਦੇ ਹੋਣਗੇ। ਬੱਚੇ ਤੁਹਾਡੇ? ਬੱਚੇ ਨਹੀਂ, ਬੱਚੇ ਇੱਧਰ ਹੀ ਕਿ ਬਾਹਰ ਬੂਰ ਗਏ ਆ? ਇੱਧਰ ਹੀ ਹੈ। ਸੱਤਰ ਹਜ਼ਾਰ ਬਾਈ, ਜਿਹੜੇ ਬੰਦੇ ਨੇ ਸੱਤਰ ਹਜ਼ਾਰ ਰੁਪਏ ਨਾਲ ਢਿੱਡ ਨਹੀਂ ਭਰਦਾ ਤੇ ਦੋ ਸੌ ਰੁਪਏ ਨਾਲ ਤੁਸੀਂ ਦੇਖੋ ਵੀ ਦੋ ਸੌ ਰੁਪਏ ਨਾਲ ਬੰਦਾ ਮਤਲਬ ਸ਼ਰੇਆਮ।
ਉਹ ਚੱਲ ਯਾਰ ਤੇ ਬੰਦ ਕਰੋ ਕੈਮਰਾ, ਬੰਦ ਕਰ ਕੈਮਰਾ, ਬੰਦ ਕਰ ਕਾਕਾ ਯਾਰ,
ਫਿਰ ਨਹੀਂ ਨਹੀਂ, ਕੈਮਰਾ ਨਹੀਂ ਬਾਈ, ਇੱਕ ਮਿੰਟ ਬਾਈ, ਇੱਕ ਮਿੰਟ। ਤੁਸੀਂ ਬਾਈ ਖੇਤੀਬਾੜੀ ਕਰਦੇ ਹੋ?
ਹਾਂਜੀ।
ਕੈਮਰਾ ਬੰਦ ਕਰ ਯਾਰ, ਐ ਬੰਦ ਕਰ, ਬੰਦ ਕਰ ਕੈਮਰਾ।
ਅਹ ਕਿੰਨੀ ਕੁ ਬਾਈ? ਨਹੀਂ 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 ਕਰਨੀ ਕਰਨਾ ਬੰਦ ਯਾਰ। ਬਾਈ ਕਿੰਨੀ ਅਹ ਮਹੀਨੇ ਦੀ ਕਿੰਨੀ ਅਰਨਿੰਗ ਹੈ ਤੁਹਾਡੀ?
ਕਿਹੜੀ ਹੈ ਜੀ? ਅਹ, ਸਾਨੂੰ ਪੰਦਰਾਂ ਹਜ਼ਾਰ ਰੁਪਇਆ ਵੀ ਨਹੀਂ ਪੈਂਦਾ, ਨਹੀਂ ਪੈਂਦਾ।
ਨਹੀਂ ਪੈਂਦਾ। ਤੇ ਤੁਸੀਂ ਬਾਈ ਇੱਕ- ਬਾਈ ਤੁਹਾਡੇ ਨਾਲ ਇਹਨਾਂ ਨੇ ਧੱਕਾ ਕਿਤੇ ਦੇਣਾ ਕੋਈ ਨਾਲ ਦੇ ਪੈਸੇ ਦਿੱਤੇ ਆ, ਰੋਟੀ ਖਾਣ ਦਾ ਦਿੱਤਾ ਹੈ ਜਨਾਬ, ਇਹ ਥੋੜੀ ਮਾੜੀ ਗੱਲ ਹੈ।
ਨਹੀਂ ਕੀਤਾ ਹਾਂ, ਨਾਲ ਦੀ ਨਾਲ। ਹਾਂ ਹਾਂਜੀ ਹਾਂ
ਠੀਕ ਹੈ ਆ ਯਾਰ ਵਿਚਾਰਾ, ਮੇਰੀ ਗੱਲ ਸੁਣ ਇੱਕ ਮਿੰਟ।
ਉਹ ਚੱਲ ਕੋਈ ਨਹੀਂ ਯਾਰ,
ਜਸ਼ਨ ਢਾਬਾ, ਇਹਨਾਂ ਨੇ ਮਸਾਂ ਮਸਾਂ ਕੰਮ ਨਵਾਂ ਕੰਮ ਤੁਰਿਆ ਹੈ ਤੇ ਤੁਸੀਂ ਸ਼ਰੇਆਮ ਧੱਕਾ ਹੈ ਨਾ
ਇਹਨਾਂ ਨੇ ਬਿਜ਼ਨਸ ਚਲਾਇਆ ਵਿਚਾਰਿਆਂ ਨੇ, ਕੰਮ ਖਾਤਰ ਆਪਣੇ ਖਾਤਰ ਹੀ ਚਲਾਇਆ ਗਿਆ।
ਚੱਲ ਕੋਈ ਨਹੀਂ ਫਿਰ
ਇਹ,
ਜੇ ਰਾਤ ਕੱਲ੍ਹ ਨੂੰ ਰਾਤ ਨੂੰ ਕੋਈ ਰੋਟੀ ਕਿੱਥੋਂ ਮਿਲਿਆ ਕਰੂ ਜੇ ਆਪਾਂ ਐ ਧੱਕਾ ਕਰਨ ਲੱਗੇ?
ਕੀ ਕਿੱਡੀ ਖਾਇਆ ਗੱਲ।
ਖਾਸ ਗੱਲ ਨਹੀਂ ਜੀ ਅੱਜ।
ਇਹ ਬਿਜ਼ਨਸ ਸਾਨੂੰ ਪੁਲਿਸ ਫੇਲ ਕਰਦੀ ਹੈ ਜੀ, ਪੁਲਿਸ ਫੇਲ ਕਰਦੀ ਹੈ ਇਹਨਾਂ ਨੂੰ।
ਹਾਂ ਪਤਾ ਨਹੀਂ ਨਹੀਂ ਜਨਾਬ, ਸਾਰੇ ਪੁਲਿਸ ਵਾਲੇ ਵੀ ਨਹੀਂ ਮਾੜੇ।
ਆ ਸਾਹਮਣੇ ਦੇਖ ਲਓ, ਧੱਕਾ ਹੋਈ ਜਾਂਦਾ।
ਨਹੀਂ ਨਹੀਂ, ਸਾਰੇ ਵੀ ਨਹੀਂ ਮਾੜੇ। ਆਪਾਂ ਜੇ ਆਪਾਂ ਕਹੀਏ ਸਾਰੀਆਂ ਜਥੇਬੰਦੀਆਂ ਮਾੜੀਆਂ ਜਾਂ ਕਿਸਾਨ ਮਾੜੇ ਆ ਜਾਂ ਤੁਹਾਡੇ ਵਰਗੇ ਭਰਾ ਮਾੜੇ ਆ, ਸਾਰੇ ਵੀ ਨਹੀਂ ਮਾੜੇ।
ਹਾਂ ਹਾਂ,
ਇੱਕ ਬੰਦੇ ਕਰਕੇ ਕਹਿੰਦੇ ਨੇ ਇੱਕ ਮੱਛੀ ਸਾਰੇ ਦਰਿਆ ਸਮੁੰਦਰ ਨੂੰ ਜਾਂ ਦਰਿਆ ਨੂੰ ਜਾਂ ਛੱਪੜ ਨੂੰ ਖਰਾਬ ਕਰ ਦਿੰਦੀ ਹੈ।
ਉਹ ਚੱਲ ਕੋਈ ਨਹੀਂ ਯਾਰ, ਛੱਡੋ ਯਾਰ, ਉਹ ਕੋਈ ਨਹੀਂ ਯਾਰ,
ਛੱਡੂ ਨਹੀਂ ਜੀ। ਇੱਕ ਮਿੰਟ ਜਨਾਬ, ਇੱਕ ਮਿੰਟ, ਪੈਸੇ ਦੇ ਕੇ ਜਾਓ ਪਹਿਲਾਂ ਉਹਨਾਂ ਦੇ।
ਬਿੱਲ ਤਾਂ ਦੇਣਾ ਪਊ ਜੀ,
ਪੈਸੇ ਦੇ ਦਿਆਂਗੇ ਕੋਈ ਨਹੀਂ,
ਨਹੀਂ ਨਹੀਂ, ਦੇ ਦਿਓ ਬਸ,
ਦੇ ਦਾਂਗੇ।
ਉਹ ਪੈਸੇ ਦੇ ਦਿਆਂਗੇ। ਹੁਣ ਹੈ ਨਹੀਂ ਮੇਰੇ ਜੇਬ 'ਚ ਹੀ ਨਹੀਂ, ਬਟੂਆ ਹੀ ਨਹੀਂ ਮੇਰੇ ਕੋਲ, ਵੇਖ ਲੈ।
ਗੂਗਲ ਪੇ ਗੂਗਲ ਪੇ ਕਰ ਦੋ, ਗੂਗਲ ਪੇ ਕਰ ਦੋ। ਫੇਰ ਨਾ ਕਹੋ ਵੀਡੀਓ, ਤਾਂ ਫਿਰ ਤੁਸੀਂ ਕਹੋਗੇ ਵੀਡੀਓ ਪਾ ਦੀ।
ਗੂਗਲ ਪੇ ਕਹਿਣ ਗੱਲ ਮੋਬਾਈਲ ਹੀ ਹੈ ਨਹੀਂ ਮੇਰੇ ਕੋਲ। ਵੀਡੀਓ ਪਾ ਦੇ, ਪਾਉਣੀ ਤਾਂ ਯਾਰ ਤੂੰ ਪਾ ਦੇ, ਪਾ ਦੇ, ਪਾ ਦੇ ਵੀਡੀਓ ਬਸ।
ਚੱਲ ਵੀਡੀਓ ਪਾ ਯਾਰ ਤੂੰ ਵੀਡੀਓ, ਅਸੀਂ ਵੀਡੀਓ ਪਾਵਾਂਗੇ ਬਾਈ। ਬਾਈ ਇਹ ਮਤਲਬ ਇਹਨਾਂ ਨੂੰ ਬਾਈ ਕੋਈ ਸੰਗ ਸ਼ਰਮ ਨਹੀਂ। ਇਹ ਨਾ ਤੇਰੇ ਪੈਸੇ ਅੱਜ ਦੇਵੇ, ਨਾ ਤੇਰੇ ਪੈਸੇ ਕੱਲ ਨੂੰ ਦੇਵੇ।
ਹਾਂ ਬਾਈ ਜੀ, ਇਹਦਾ ਨਹੀਂ ਦਿੰਦਾ ਜੀ।
ਵੀਡੀਓ ਬਣਾ ਯਾਰ, ਐ ਤਾਂ ਐ ਨਹੀਂ ਜਾਣਦੇ ਵੀਰੇ ਅਸੀਂ, ਐ ਨਹੀਂ ਜਾਣਦੇ। ਐ ਇੱਧਰ ਕਰ ਕਰ, ਐ ਨਹੀਂ ਜਾਣਦੇ ਜਨਾਬ। ਪੈਸੇ ਦੇਣੇ ਤੁਸੀਂ, ਦੇਣੇ ਕਿ ਨਹੀਂ ਦੇਣੇ?
ਓਏ ਦੇ ਦਿਆਂਗੇ ਪੈਸੇ ਯਾਰ, ਤੂੰ ਮੈਨੂੰ ਲੱਗਦਾ ਉਹੀ ਵਿੱਚੋਂ ਕੁਛ ਲੈਣ ਨੂੰ ਫਿਰਦਾ।
ਤੇ ਦਿਓ ਯਾਰ ਬਾਈ, ਦਿਓ।
ਕਮਾਲ ਆ ਤੇਰੀ, ਤੂੰ ਕੌਣ ਹੁੰਨਾ?
ਕਿ ਮੈਂ ਮੈਂ ਕਿ ਲੈਣ ਨੂੰ ਫਿਰਦਾ ਬਾਈ ਯਾਰ?
ਢਾਬੇ ਵਾਲਾ ਤਾਂ ਦਿੰਦਾ ਨਹੀਂ, ਹੋਰ ਨੂੰ ਕੀ ਦੇ ਦੇ।
ਕਿਹੜਾ ਪਿੰਡ ਆ ਤੇਰਾ?
ਕੀ ਆ ਮੇਰਾ ਪਿੰਡ ਕੋਈ ਮਰਜ਼ੀ ਹੋਵੇ ਬਾਈ ਯਾਰ।
ਕਮਾਲ ਆ ਤੇਰੀ। ਕੋਈ ਮਰਜ਼ੀ ਕੋਈ ਨਹੀਂ, ਤੈਨੂੰ ਵੇਖੂੰਗਾ ਪਹਿਲਾਂ ਮੈਂ।
ਆਹ ਦੇਖੋ ਬਾਈ, ਸ਼ਰੇਆਮ ਨਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਥਾਣੇਦਾਰ ਬਾਈ।
ਉਹ ਬੰਦ ਕਰ ਕਾਕਾ ਵੀਡੀਓ, ਬੰਦ ਕਰ ਕੈਮਰਾ ਯਾਰ ਤੂੰ, ਬੰਦ ਕਰ ਯਾਰ।
ਇੱਕ ਮਿੰਟ, ਐ ਕਿਉਂ ਬੰਦ ਆ ਆ ਬੰਦ ਕਿਉਂ ਕਰੋ, ਆ ਕਿਉਂ ਬੰਦ ਕਰੋ, ਕਿਉਂ ਬੰਦ ਕਰੋ ਬਾਈ ਯਾਰ? ਆ ਐ ਨਹੀਂ, ਐ ਨਹੀਂ, ਪੈਸੇ ਦਵਾਵਾਂਗੇ ਬਾਈ ਯਾਰ, ਚੱਕਰ ਦਾ ਯਾਰ ਬਾਈ।
ਨਹੀਂ ਨਹੀਂ ਬਸ ਕੋਈ ਨਹੀਂ, ਦੇ ਦਿਆਂਗੇ ਪੈਸੇ।
ਇਕੱਠੇ ਹੋ ਨਾ ਯਾਰ, ਖੜੇ ਹੋ ਯਾਰ, ਇੱਧਰ ਆਓ ਬਾਈ ਯਾਰ।
ਮਾੜਾ ਉਰਾਂ ਆਇਓ ਬਾਈ।
ਉਹ ਰਹਿਣ ਦੇ ਤੂੰ ਬਸ।
ਆ ਨਾਲ ਨਾਲ ਆਓ ਨਾ ਤੁਸੀਂ ਯਾਰ, ਇਕੱਠੇ ਹੋ ਤਾਂ ਯਾਰ ਬਾਈ, ਉਹੀ ਗੱਲ ਯਾਰ।
ਹਾਂ ਬਾਈ, ਮਾੜਾ ਜਿਹਾ ਆਇਓ।
ਇਕੱਠੇ ਇਕੱਠੇ ਹੋਵੋ ਯਾਰ ਬਾਈ ਜੀ।
ਉਹ ਦੇ ਦਿਆਂਗੇ ਪੈਸੇ ਬਸ ਯਾਰ, ਬੰਦ ਕਰੋ।
ਨਹੀਂ ਨਹੀਂ ਦੇਵਾਂ ਬਾਈ ਜੀ, ਤੁਸੀਂ ਨੇੜੇ ਹੋਵੋ ਵੀਰੇ, ਤੁਹਾਡਾ ਕੰਮ ਹੈ, ਸਾਨੂੰ ਨਾ ਲੜਾਓ, ਕਿਉਂਕਿ ਅਸੀਂ ਪੱਤਰਕਾਰਾਂ ਨੇ ਕੱਲ ਨੂੰ ਹੋਰ ਵੀ ਕੰਮ ਆਉਣਾ ਹੈ। ਠੀਕ ਹੈ, ਨਾਲ ਆ ਬਾਈ ਇਧਰ। ਨਹੀਂ ਨਹੀਂ ਨਹੀਂ, ਇਧਰ ਆ ਬਾਈ ਇਧਰ। ਪੈਸੇ ਦੇ ਦਿਓ।
ਬਾਈ ਦਾ ਬਿੱਲ ਦਾ ਕਰ ਬਾਈ।
ਉਹ ਪੈਸੇ ਦੇ ਦਿਆਂਗੇ ਫਿਰ,
ਨਹੀਂ ਨਹੀਂ ਬਾਈ ਦਿਓ ਯਾਰ, ਦਿਓ ਕਿਉਂ
ਨਹੀਂ ਯਾਰ,
ਮੇਰੇ ਕੋਲ ਨਾ ਮੋਬਾਈਲ ਆ ਨਾ ਬਟੂਆ ਯਾਰ, ਕਾਹਦੇ ਨਾਲ ਪੈਸੇ ਦੇਵਾਂ ਮੈਂ?
ਯਾਰ? ਤੇ ਬੜੂਆ ਗੱਡੀ ਚੋਂ ਕੱਢ ਲਿਆ ਬਾਈ ਯਾਰ।
ਤੂੰ ਦੇ ਦੇ, ਬਸ ਉਧਾਰੇ ਦੇ ਦੂੰਗਾ ਤੈਨੂੰ ਮੈਂ।
ਨਾ ਫਿਰ ਗੱਡੀ ਡਿਊ ਲਈ ਫਿਰਦਾ।
ਕਮਾਲ ਆ ਤੁਹਾਡੀ, ਹੋਰ ਕੀ ਆ?
ਦੇਖ ਬਾਈ, ਆ ਦੇਖੋ ਦੇਖੋ ਬਾਈ ਜੀ, ਜਮੇ ਹੀ ਸ਼ਰਮ ਵਾਲੀ ਗੱਲ ਹੈ
ਦੇਖੋ ਦੇਖੋ ਤੁਹਾਨੂੰ ਦੇਖੋ ਨਾ ਗੱਡੀ
ਓਏ ਸ਼ਰਮ ਸਾਡੇ ਆਏ ਹੁਣ ਤਾਂ ਕੰਮ ਐ, ਐਡੀ ਕੋਈ ਗੱਲ
ਬਾਈ, ਜਮੇ ਸ਼ਰਮ
ਇਹ ਤੇਲ ਵੀ ਪੰਪ ਤੋਂ ਹੀ ਪਾਉਂਦੇ ਫਿਰ,
ਨਹੀਂ।
ਹੈ।
ਪੰਪ
ਕਮਾਲ ਆ ਤੁਹਾਡੀ,
ਇਹ ਸਾਰਾ ਸਾਰਾ ਕੁਝ ਐ ਪਾਉਂਦੇ ਜੀ।
ਤੋਂ ਤੇਲ ਵੀ ਐਂ ਪਾਉਂਦੇ ਆ, ਇਹੀ ਪਾਉਂਦੇ ਤੇਲ ਤੁਸੀਂ।
ਤੇ ਹੋਰ ਕੀ ਹੁੰਦਾ?
ਹਾਂ ਦੇਖੋ ਬਾਈ, ਜਮੇ ਹੀ ਮੈਂ ਕਹਿੰਦਾ ਯਾਰ ਚੜੀ ਲੱਥੀ ਦੀ ਬੰਦੇ ਨੂੰ ਕਹਿੰਦਾ ਤੂੰ ਦੇ ਦੇ।
ਕਮਾਲ ਆ ਤੁਹਾਡੀ।
ਠੀਕ ਹੈ ਬਾਈ, ਕੋਈ ਗੱਲ ਨਹੀਂ, ਤੈਨੂੰ ਪੈਸੇ ਮੈਂ ਦੇ ਦੂੰਗਾ ਯਾਰ।
ਦੇਖੋ
ਠੀਕ ਆ ਬਾਈ।
ਠੀਕ ਹੈ, ਕੋਈ ਚੱਕਰ ਨਹੀਂ ਬਾਈ। ਪਰ ਇਹ ਜਿਹੜੀ ਵੀਡੀਓ ਹੈ ਬਾਈ, ਬੂਟਾ ਗਰਾਰੀ ਚੈਨਲ ਤੇ ਵੀਡੀਓ ਪਾਉਣੀ ਆ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ, ਪਤਾ ਲੱਗ ਜੇ ਵੀ ਆਪਾਂ ਇਹਦਾ ਜਲੂਸ ਕੱਢਣਾ ਟਿਕਾ ਕੇ ਯਾਰ।
ਠੀਕ ਹੈ, ਠੀਕ ਹੈ।
ਹਾਂ ਠੀਕ ਹੈ, ਇਹਦਾ ਇਹੋ ਜਿਹੇ ਕੱਲ ਨੂੰ ਫਿਰ ਨਹੀਂ ਇਹਨਾਂ ਨੇ ਵੀਰੇ ਆ ਜਾਣਾ।
ਹਾਂ,
ਠੀਕ ਹੈ ਬਾਈ, ਬਾਈ ਬਾਰ ਦੱਸ ਮਾੜਾ ਜਿਹਾ ਯਾਰ ਵੀਰੇ, ਕੈਮਰਾ ਕਰ ਬਾਈ। ਇਹ ਤੋਂ ਪਹਿਲਾਂ ਵੀ ਕੋਈ ਪੁਲਿਸ ਵਾਲੇ ਆਏ ਤੁਹਾਡੇ ਅੱਗੇ, ਤੁਹਾਨੂੰ ਧੱਕਾ ਕੀਤਾ ਹੋਇਆ ਹੋਇਆ
ਨਹੀਂ ਅੱਗੇ ਆਉਂਦੇ ਆ ਜੀ, ਖਰ ਕਿਤੇ ਦੇ ਵੀ ਜਾਂਦੇ, ਕਿਤੇ ਨਹੀਂ ਵੀ ਦਿੰਦੇ ਜੀ,
ਬਾਈ? ਆਇਆ ਤਾਂ ਕਿਉਂ ਯਾਰ ਬਾਈ
ਓ ਯਾਰ ਨਹੀਂ, ਮੈਂ ਮੇਰੇ ਕੋਲ ਮੇਰੇ ਕੋਲ ਵੇਖ
ਕਿਤੇ ਦੇ ਜਾਂਦੇ, ਕਿਤੇ ਨਹੀਂ ਬਾਈ ਦਿੰਦੇ।
ਫਿਰ ਕੋਲੇ ਦਾ ਆਇਆ ਵੀ ਬਣ ਕੇ। ਹਾਂ ਹਾਂ, ਕੋਲੇ ਦਾ ਆਇਆ ਵੀ ਬਣ ਕੇ ਯਾਰ, ਆਹ ਨਾ ਕਰ ਇੱਕ ਮਿੰਟ ਬਾਈ, ਤੇ ਪੈਸੇ ਦਵਾਉਣੇ ਆ।
ਉਹ ਉਹ ਅੰਦਰ ਉਹ ਫੜਦਾ ਵੀ ਮੋਬਾਈਲ ਅੰਦਰ ਪਏ ਆ।
ਕੋਈ ਨੀ, ਕੋਈ ਨੀ ਬਾਈ, ਕੋਈ ਨਹੀਂ। ਆ ਲੈ ਆਪਾਂ ਵੀਰੇ, ਪਤਾ ਕਿ ਸਾਡੀ ਵੀ ਕਰਾ ਰਹੀ ਹੈ ਯਾਰ, ਪਤਾ ਜੋ ਕਰਾ ਯਾਰ।
ਕਾਹਦੀ ਗਰਾਰੀ ਹੈ ਤੇਰੀ?
ਨਹੀਂ ਨਹੀਂ ਪੈਸੇ ਯਾਰ ਬਾਈ, ਜੇ ਪੈਸੇ ਦੇਣੇ ਫਿਰ ਕਿੱਡੀ ਗੱਲ ਹੈ ਯਾਰ।
ਉਹ ਜਾ ਪੈਸੇ ਦੇ ਦਿਆਂਗੇ, ਪੈਸੇ ਐਵੇਂ ਥੋੜਾ ਪੁਲਿਸ ਤੋਂ ਪੈਸੇ ਮੰਗੀ ਹੁੰਦੇ ਆ।
ਦੇ ਫਿਰ ਬਾਈ ਨੂੰ
ਥੋੜੀ ਸ਼ਰਮ ਨਾਲ ਆਇਆ ਪਾ ਯਾਰ
ਬਾਈ ਨਾ ਮਾੜਾ ਮਗਰ ਚੱਲੋ ਨਾ ਬਾਈ, ਤੁਸੀਂ ਵੀ ਇਕੱਲਾ ਯਾਰ, ਉਹੀ ਗੱਲ ਜਸ਼ਨ ਵੀਰੇ ਯਾਰ, ਮੈਂ ਆਪ ਤਾਂ ਮੜਾ ਯਾਰ
ਚੱਲ ਮੈਂ ਜਾਣਾ, ਵੀਡ ਕੋ ਨਹੀਂ ਪਾਉਣੀ, ਵੀਡ ਕੋ ਨਹੀਂ ਪਾਉਣੀ ਹੁਣ ਮੈਂ ਪਹਿਲਾਂ ਦੱਸ।
ਹਾਂ,
ਬਸ ਨਹੀਂ ਪਾਉਂਦੇ ਸੀ, ਉਹ ਕਰ ਦੋ।
ਚਲੋ ਕਰ ਦੇ ਬਾਈ,
ਕੈਮਰਾ ਬੰਦ ਕਰ, ਦਿਖਾ ਕਿੱਥੇ
ਹਾਂ ਪੈਸੇ ਪਾਓ ਬਸ, ਪਾ ਦੋ,
ਉਹ ਕਰ ਦੇ, ਉਹ ਕਰ ਦੇ।
ਪਾਓ ਪਾਓ ਬਾਈ ਯਾਰ। ਆਏ ਨਾ ਯਾਰ, ਗੱਲ ਤਾਂ ਸਵਾਦ ਦੀ ਗੱਲ ਥੋੜੀ ਆ ਬਾਈ ਇਹ। ਆ ਸਹੀ ਸਹੀ ਹੈ, ਸਹੀ ਹੈ, ਸਹੀ ਹੈ, ਠੀਕ ਹੈ। ਹਾਂ ਹਾਂ ਦੇਖੋ, ਪਾ ਦੇ ਬਾਈ ਪੈਸੇ, ਓਕੇ।
ਪਾ ਦੇ।
ਹਾਂ ਜੀ, ਪੈਸੇ ਆ।
ਦੇਖੋ ਬਾਈ, ਇਹ ਜਿਹੜਾ ਥਾਣੇਦਾਰ ਨੇ ਪੈਸੇ ਪਾ ਦੇ ਪਵਾ ਦੇ। ਅਸੀਂ ਥਾਣੇਦਾਰ ਸਾਹਿਬ ਅਸੀਂ ਬੇਨਤੀ ਕਰਦੇ, ਗਾਹਾਂ ਤੋਂ ਇਹੋ ਜਿਹਾ ਕੰਮ ਨਾ ਕਰੋ, ਠੀਕ ਹੈ? ਘੱਟ ਖਾ ਲਓ ਜੇ ਨਹੀਂ ਆ
ਉਹ ਗਾਂ ਤੋਂ ਪੁਲਿਸ ਨੇ ਵੀ ਖਾਣਾ ਹੀ ਹੁੰਦਾ ਕਿਤੇ ਨਾ ਕਿਤੋਂ, ਹੁਣ ਇਹ ਥੋੜਾ ਗਾਂ ਤੋਂ ਕੰਮ ਨਾ ਕਰੋ। ਕੋਈ ਨਹੀਂ, ਮੈਂ ਵੇਖ ਲੂੰਗਾ ਬਾਈ ਤੁਹਾਨੂੰ ਵੀ, ਕੋਈ ਗੱਲ ਤੈਨੂੰ ਵੀ ਵੇਖ ਲੂੰਗਾ ਮੈਂ।
ਉਹ ਤੂੰ ਦੇਖ ਲਓ ਯਾਰ ਬਾਈ। ਆ ਦੇਖੋ ਬਾਈ, ਹਜੇ ਵੀ ਧਮਕੀ ਦੇ ਰਹੇ ਆ ਵੀ ਅਸੀਂ ਤੁਹਾਨੂੰ ਦੇਖ ਲਾਂਗੇ।
ਮਾਰਦਾ ਗਾਣਾ ਧਮਕੀ ਕਾਹਦੀ ਦੇ ਰਿਹਾ ਮੈਂ?
ਦੇਖ ਲਿਓ ਯਾਰ, ਉਹ ਦੇਖ ਤੁਸੀਂ ਦੇਖ ਦੇਖ ਲਿਓ ਬਾਈ, ਦੇਖ ਲਓ ਯਾਰ, ਦੇਖ ਲਓ ਯਾਰ, ਤੁਸੀਂ ਦੇਖ ਲਓ ਯਾਰ।
ਉਹ ਬੰਦ ਕਰ ਯਾਰ, ਹੁਣ ਤਾਂ ਬੰਦ ਕਰ ਦੇ, ਪੈਸੇ ਦੇ ਦੇ, ਵੀਡੀਓ ਬੰਦ ਕਰ ਓਏ, ਵੀਡੀਓ ਬੰਦ ਕਰ ਕਾਕਾ, ਪੈਸੇ ਦੇ ਦੇ।
ਦੋਸਤੋ ਸਤਿ ਸ੍ਰੀ ਅਕਾਲ ਜੀ। ਇਹ ਜਿਹੜੀ ਵੀਡੀਓ ਬਣਾਈ ਸੀ, ਇਹ ਅਸੀਂ ਬਾਈ ਸਾਡੇ ਬਹੁਤ ਹੀ ਰਿਸਪੈਕਟਡ ਭਰਾ ਹੈ ਤੇ ਇਹਨਾਂ ਦੀ ਅਸੀਂ ਪ੍ਰਮੋਸ਼ਨ ਕਰਨ ਆਏ ਹਾਂ, ਤੇ ਇਹ ਸਾਡੇ ਰਿਸ਼ਤੇਦਾਰ ਹੈ। ਇਹ ਬਾਈ ਜੀ ਸਾਡੇ ਰਿਸ਼ਤੇਦਾਰ ਹੈ ਤੇ ਇਹ ਬਾਈ ਜੀ ਇਹਨਾਂ ਦੀ ਭੂਆ ਦੇ ਮੁੰਡੇ ਆ। ਤੇ ਜਸ਼ਨ ਢਾਬਾ ਜਿਹੜਾ ਬਾਈ ਇਹਨਾਂ ਨੇ ਖੋਲਿਆ ਹੈ। ਇਹ ਕਿੰਨੇ ਦਿਨ ਹੋ ਗਏ ਬਾਈ ਆਪਾਂ ਨੂੰ?
ਹੋ ਗਏ ਪੰਦਰਾਂ ਤਰੀਕ ਨੂੰ ਖੋਲ੍ਹਿਆ।
ਬਾਈ ਇੱਕ ਨਾ ਕਮਾਲ ਦੀ ਗੱਲ ਹੈ, ਕਹਿੰਦੇ ਜੋ ਰੱਬ ਕਰਦਾ ਵਧੀਆ ਹੀ ਕਰਦਾ, ਰੱਬ ਦੀ ਰਜ਼ਾ 'ਚ ਰਹਿਣਾ ਬੰਦੇ ਨੂੰ ਜ਼ਰੂਰੀ ਹੈ ਹਰ ਬੰਦੇ ਨੂੰ। ਉਹ ਤੁਹਾਨੂੰ ਬਾਈ ਦੱਸੂਗਾ ਬਾਈ ਕੀ ਸੱਚ ਹੋਇਆ ਜਿਹਦਾ ਗਾਹਕ ਵਾਲੀ ਗੱਲ ਦੱਸ ਦੋ, ਮਤਲਬ ਗਾਹਕ
ਕਿਵੇਂ? ਹਾਂ ਜੀ ਹਾਂ, ਭਲਾ ਗਾਹਕ ਦੇ ਆ ਇੰਨਾ ਨਹੀਂ ਸੀ ਹੁਣ ਦੇ ਅੱਜ।
ਪਹਿਲਾਂ ਗਾਹਕ ਹੈ ਨਹੀਂ ਸੀ, ਅੱਜ ਅਸੀਂ ਵੀਡੀਓ ਬਣਾ ਰਹੇ ਸੀ, ਪੁਲਿਸ ਦੀ ਵਰਦੀ ਬਾਈ ਦੇ ਪਾਈ ਹੋਈ ਸੀ ਤੇ
ਹਾਂ,
ਇੱਕ ਇੱਕ ਅਸੀਂ ਇਹ ਬੇਨਤੀ ਕਰਦੇ ਹਾਂ, ਵੇਖੋ ਕੋਈ ਸਾਰੀ ਪੁਲਿਸ ਨਹੀਂ ਮਾੜੀ ਹੁੰਦੀ, ਵਿੱਚ ਪੁਲਿਸ ਮੁਲਾਜ਼ਮ ਇਹੋ ਜਿਹੇ ਹੁੰਦੇ ਆ ਜਿਹੜੇ ਰੋਟੀ ਕਿੱਥੋਂ ਖਾ ਲਈ ਤੇ ਚਾਹ ਪੀ ਲਈ, ਠੀਕ ਹੈ, ਚੁੱਪ ਕਰਕੇ ਤੁਰ ਗਏ ਉਹ।
ਕੱਟ ਤੇ ਬਾਈ ਨੂੰ ਦੇਖ ਕੇ ਨਾ ਹਾਂ ਗਲਤ ਹੈ।
ਉਹ ਉਹ ਗਲਤ ਗੱਲ ਹੈ।
ਬਾਈ ਦੀ ਵੀਡੀਓ ਦੇਖ ਕੇ ਬਾਈ ਤੁਸੀਂ ਦੇਖੋ ਵੀ ਸਾਰੇ ਬੰਦੇ ਜਿਹੜੇ ਗਾਹਕ ਕਹਿੰਦੇ ਡਰ ਗਏ ਸੀ ਵੀ ਢਾਬੇ ਤੇ ਕੋਈ ਰੌਲਾ ਪੈ ਗਿਆ, ਪਰ ਜਿਹੜੀ ਅਸੀਂ ਵੀਡੀਓ ਦੇਖ ਕੇ ਕਹਿੰਦੇ ਵੀ ਘੱਟੋ ਘੱਟ ਪੰਦਰਾਂ ਵੀਹ ਜਣੇ ਆ ਗਏ ਤੇ ਪ੍ਰਮੋਸ਼ਨ ਸਾਡੀ ਮਤਲਬ ਕਾਮਯਾਬ ਹੋ ਗਈ। ਕਿਸੇ ਵੀਰ ਨੇ ਸਾਡੇ ਤੋਂ ਪ੍ਰਮੋਸ਼ਨ ਕਰਾਉਣੀ ਹੈ, ਪ੍ਰਮੋਸ਼ਨ ਅਸੀਂ ਦੋਨੇ ਜਾਣੇ ਹੀ ਕਰਿਆ ਕਰਾਂਗੇ, ਮੈਂ ਤੇ ਜਸਵਿੰਦਰ ਬਾਈ ਸਾਡੇ ਬਹੁਤ ਰਿਸਪੈਕਟਡ ਭਰਾ ਹੈ। ਤੇ ਅਸੀਂ ਬਾਈ ਜਿਹੜੀ ਪ੍ਰਮੋਸ਼ਨ ਕਰਦੇ ਆ ਉਹਨੂੰ ਅਸੀਂ ਕਰਦੇ ਆ ਫਿਲਮੀ ਰੂਪ ਦੇ ਕੇ। ਤੇ ਇਹ ਬਾਈ ਇੱਥੋਂ ਦੇ ਮਤਲਬ ਓਨਰ ਹੈ, ਇਹਨਾਂ ਦਾ ਬੇਟਾ ਹੈ। ਤੇ ਅਸੀਂ ਮੈਂ ਵੀ ਕਹਿਣਾ ਚਾਹੁੰਦਾ ਜਿਹੜੀ ਮਤਲਬ ਪੰਜਾਬ ਪੁਲਿਸ ਹੈ, ਚਾਹੇ ਉਹ ਕਿਸੇ ਵੀ ਏਰੀਏ ਦੀ ਹੈ, ਕਿਸੇ ਵੀ ਥਾਣੇ ਦੀ ਹੈ, ਸਾਰੇ ਨਹੀਂ ਮਾੜੇ ਹੁੰਦੇ। ਇੱਕ ਦੇ ਬੰਦੇ ਕਰਕੇ ਸਾਰੇ ਨੂੰ ਬਦਨਾਮ ਨਾ ਕਰੋ। ਤੇ ਜਿਹੜੇ ਵੀਰ ਇਹੋ ਜਿਹੇ ਕੰਮ ਕਰਦੇ ਆ ਉਹਨਾਂ ਨੂੰ ਬੇਨਤੀ ਹੈ ਵੀ ਕਿਸੇ ਦਾ ਹੱਕ ਨਾ ਰੱਖੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਦੱਸਣਾ ਹੈ। ਤੇ ਜਸ਼ਨ ਢਾਬਾ ਤੁਸੀਂ ਜਿਹੜਾ ਤੁਸੀਂ ਦੇਖਿਆ ਜਸ਼ਨ ਪੰਜਾਬੀ ਢਾਬਾ, ਇਹ ਬਾਈ ਜੀ ਰਮਾਣਾ ਪੁਲ ਜੀਦਾ ਦੇ ਕੋਲੇ ਹੈ ਜੀ, ਇੱਥੇ ਜ਼ਰੂਰ ਆਉਣਾ ਹੈ। ਜਿਹੜੇ ਪੁਲਿਸ ਮੁਲਾਜ਼ਮ ਆ ਉਹਨਾਂ ਨੂੰ ਵੀ ਬੇਨਤੀ ਹੈ ਜ਼ਰੂਰ ਆਓ। ਅਸੀਂ ਇੱਕ ਵੱਡੀ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬਾਈ ਦਾ ਲੱਸੀ ਘਰ ਦੀ, ਸਬਜ਼ੀਆਂ ਘਰ ਦੀਆਂ ਇਹਨਾਂ ਦੀਆਂ ਬੀਜੀਆਂ ਹੋਈਆਂ ਤੇ ਆਰਗੈਨਿਕ ਸਬਜ਼ੀ ਤੋਂ ਲੈ ਕੇ ਇਹਨਾਂ ਦੀਆਂ ਘਰ ਦਾ, ਜਦੋਂ ਤੁਸੀਂ ਰੋਟੀ ਖਾਓਗੇ ਸਵਾਦ ਆ ਜਾਊਗਾ।
ਦੁੱਧ ਦਹੀਂ ਬਹੁਤ ਵਧੀਆ ਹੁੰਦਾ ਜੀ, ਸਾਰਾ ਆਰਗੈਨਿਕ ਚੀਜ਼ ਹੈ ਸਾਰੀ, ਬਹੁਤ ਵਧੀਆ। ਇੱਕ ਗੁੜ ਵਾਲੀ ਸਪੈਸ਼ਲ ਚਾਹ ਬਣਦੀ ਹੈ ਇੱਥੇ, ਉਹ ਵੀ ਵਧੀਆ।
ਬਸ ਉਹਦਾ ਜੇ ਪੀ ਲਈ ਨਜ਼ਾਰਾ ਹੈ।
ਬਾਕੀ ਪੰਜਾਬੀ ਡਰਾਈਵਰਾਂ ਵਾਸਤੇ ਬਹੁਤ ਵਧੀਆ ਢਾਬਾ। ਇਹ ਖੁਦ ਆਪ ਟਰਾਲਾ ਚਲਾਉਂਦੇ ਸੀ ਪਹਿਲਾਂ, ਡਰਾਈਵਰ ਸੀ ਇਹ, ਹੁਣ ਇਹਨਾਂ ਨੇ ਇਹ ਢਾਬਾ ਖੋਲ੍ਹਿਆ।
ਜੀ। ਤੇ ਮਗਰ ਦਿਖਾ ਦਿਓ ਬਾਈ ਕਿੰਨੇ ਜਾਣੇ ਖੜਦੇ ਇੱਥੇ ਆ ਕੇ, ਟਰੱਕਾਂ ਵਾਲੇ, ਗੱਡੀਆਂ ਵਾਲੇ। ਹਾਂ, ਪਾਰਕਿੰਗ ਬਹੁਤ ਵੱਡੀ ਹੈ ਇੱਥੇ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਪਾਰਕਿੰਗ ਬਹੁਤ, ਉਹ ਆਪਾਂ ਹੋਰ ਬਣਾਵਾਂਗੇ।
ਸਤਿ ਸ੍ਰੀ ਅਕਾਲ, ਧੰਨਵਾਦ।